ਆ ਗਈ ਪਾਪਾ।
ਓ ਵਾਹਿਗੁਰੂ ਜੀ।
ਲਓ ਜੀ, ਮੈਂ ਕਿਹਾ ਵੀ ਕਲਰ ਮਹਿਰੂਨ ਹੀ ਹੋ ਗਿਆ ਯਾਰ। ਲਓ ਜੀ, ਤੇ ਪੇਸੀਆਂ ਦੇਖੋ ਕਿੰਨੀਆਂ ਸੋਹਣੀਆਂ ਲੱਗੀਆਂ ਹੋਈਆਂ ਆ
ਇਹ ਸਾਹਮਣੇ ਹੀ ਆਈ ਜੋ ਕੁਛ ਹੈ। ਇਹ ਮੋਢਾ ਸੀਗਾ ਗੰਨਾ ਜੀ ਸਾਡੇ ਕੋਲ, ਤੇ ਇਹਦਾ ਟੈਸਟ ਕੀਤਾ, ਇਹਦਾ ਬਹੁਤ ਵਧੀਆ ਬਣਿਆ, ਤੇ ਫਿਰ ਅਸੀਂ ਇਸੇ ਨੂੰ ਕੰਟੀਨਿਊ ਕਰ ਲਿਆ।
ਜੀ। ਠੀਕ ਆ।
ਹੁਣ ਫਿਲਹਾਲ ਇਹਨੂੰ ਬਹੁਤ ਬੰਦੇ ਐਕਸਪਰਟ ਜਿਹੜੇ ਸੀ ਉਹਨਾਂ ਨੇ ਕਿਹਾ ਸੀ ਵੀ ਨਹੀਂ, ਤੁਸੀਂ 18 ਵੀ ਟਰਾਈ ਕਰੋ, ਵੀ ਬਹੁਤ ਵਧੀਆ ਗੁੜ ਬਣਦਾ ਇਹਦਾ, ਟੈਕਸਚਰ ਬਹੁਤ ਵਧੀਆ, ਕਲਰ ਬਹੁਤ ਵਧੀਆ, ਔਰ ਜਿਹਨੂੰ ਕਣ ਕਹਿ ਦਿੰਦੇ ਆ, ਕਣ ਬਹੁਤ ਵਧੀਆ ਜੀ ਇਹਦਾ।
ਹਾਂ, ਅੱਛਾ ਆਇਆ ਜੀ।
ਮੈਨੂੰ ਇਸੇ ਦਾ ਹੀ ਥੋੜਾ ਜਿਹਾ ਡਾਊਟ ਸੀ, ਕਲਰ ਦਾ ਤੇ ਕਣ ਦਾ, ਦੋ ਚੀਜ਼ਾਂ ਦਾ, ਵੀ ਇਹ ਜਿਹੜਾ 018 ਗੁੜ ਆ, ਵੀ ਇਹਦੇ ਵਿੱਚ ਇਹ ਕਲਰ ਤੇ ਕਣ ਵੀ ਬਣੂਗਾ ਕਿ ਨਹੀਂ ਬਣੂਗਾ, ਮੈਨੂੰ ਥੋੜਾ ਜਿਹਾ ਸੀਗਾ, ਪਰ ਨਹੀਂ, ਬਹੁਤ ਵਧੀਆ, ਕਲਰ ਵੀ ਬਹੁਤ ਅੱਛਾ ਆ ਰਿਹਾ ਤੇ ਕਣ ਵੀ ਬਹੁਤ ਵਧੀਆ ਬਣ ਰਿਹਾ ਜੀ। ਕਰੋ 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 ਸਟਾਰਟ।
ਤੋ ਕੁਛ ਦਿਨ ਪਹਿਲਾਂ ਤੁਹਾਨੂੰ ਆਪਾਂ ਦਿਖਾ ਲਿਆ ਸੀ ਚੁੱਭਾ ਬਣਦਾ। ਜਿੱਦਣ ਉਹ ਪੱਟ ਹੋਇਆ ਚੁੱਭਾ ਬਣਦਾ ਸੀ ਤੇ ਸਾਰੇ ਦੋਸਤ ਇੱਕੋ ਇੱਕ ਸਵਾਲ ਕਰਦੇ ਸੀ ਬਈ ਗੁੜ ਕਦੋਂ ਬਣੂਗਾ, ਗੁੜ ਕਦੋਂ ਬਣੂਗਾ।
ਦਾਤੀ ਦੂਜੀ ਕਿੱਥੇ? ਦਾਤੀ ਦੂਜੀ ਕਿੱਥੇ?
ਤੇ ਨਾਲ ਇਸ ਵਕਤ ਤੁਹਾਨੂੰ ਦਿਖਾਲ ਦਈਏ ਬਈ ਆਪਾਂ ਉਸੇ ਚੁੱਭੇ ਤੇ ਆ ਤੇ ਹੁਣ ਉਹਦਾ ਟੈਸਟ ਵਗੈਰਾ ਕਰ ਲਿਆ ਗਿਆ ਸੀ ਤੇ ਬਈ ਗੁੜ ਬਣਨਾ ਸ਼ੁਰੂ ਹੋ ਗਿਆ। ਆਪਣੀ ਗੁੜ ਦੀ ਇਹ ਅਗਲੀ ਵੀਡੀਓ, ਠੀਕ ਹੈ ਜੀ। ਗੁੜ ਦੇ ਉੱਤੇ ਆਪਾਂ ਲਗਾਤਾਰ ਵੀਡੀਓ ਕਰ ਰਹੇ ਹਾਂ। ਇਹ ਗੁੜ ਇਸ ਇਲਾਕੇ ਦਾ ਕਿੱਦਾਂ ਦਾ ਬਣਦਾ, ਕਿਹੜੇ ਗੰਨੇ ਦਾ ਬਣਾ ਰਹੇ ਆ, ਕੀ ਕੁਆਲਿਟੀ ਆ ਰਹੀ ਆ, ਤੁਹਾਨੂੰ ਕੱਲੀ ਕੱਲੀ ਲੱਗੇ ਆ ਗੱਲ ਦੱਸਣ। ਨਾਲ ਮੇਰਾ ਦੋਸਤ ਗੁਰਪ੍ਰੀਤ ਸਿੰਘ ਆ ਸਾਡਾ, ਤੇ ਗੁਰਪ੍ਰੀਤ ਆਪਣੀਆਂ ਸਾਰੀਆਂ ਗੱਲਾਂ ਬਾਤਾਂ ਕਰੂਗਾ, ਠੀਕ ਆ ਜੀ। ਇਹ ਵੀਰ ਵੀ ਸਾਡਾ ਗੁਰਪ੍ਰੀਤ ਸਿੰਘ ਆ, ਹਨਾ ਜੀ? ਤੁਹਾਡਾ ਨਾਮ ਵੀ ਗੁਰਪ੍ਰੀਤ ਆ ਨਾ? ਹਾਂ, ਗੁਰਪ੍ਰੀਤ ਆ। ਤੇ ਗੁਰਪ੍ਰੀਤ ਬਾਰੇ ਮੈਂ ਦੱਸ ਦਵਾਂ, ਇਹ ਵਿਦੇਸ਼ ਤੋਂ ਆਇਆ ਹੋਇਆ ਹਨਾ। ਤੇ ਆਹ ਸਾਡੇ ਦੋ ਪਿਆਰੇ ਪਿਆਰੇ ਬੱਚੇ ਜਿਹੜੇ ਆ, ਇਹ ਪੜ੍ਹੇ ਨੇ, ਇਹ ਪੜ੍ਹਦੇ ਨੇ ਹਨਾ। ਸਕੂਲੇ ਜਾਂਦੇ ਹੋ? ਬਸ ਠੀਕ ਹੈ, ਚਲੋ ਆ ਜਾਓ ਫਿਰ। ਗੁੜ ਖਾਧਾ ਤੁਸੀਂ, ਕਿੱਦਾਂ ਦਾ ਲੱਗਾ?
ਮਿੱਠਾ ਸੀ।
ਵਧੀਆ ਸੀ?
ਇਹਨੂੰ ਏਦਾਂ ਫੜ ਕੇ ਵੱਢਿਆ ਕਰ ਓਏ, ਮੇਰੀ ਗੱਲ ਸੁਣ, ਏਦਾਂ ਇਹਨੂੰ ਫੜ ਕੇ ਇਹ ਇੱਥੋਂ ਵੱਢ ਕੇ ਇਹਨੂੰ ਸਾਈਡ ਤੇ,
ਆ ਬੋਲੀ ਦਾ ਵੀ ਹੁੰਦਾ। ਲਓ ਜੀ, ਆ ਜਾਓ ਜੀ। ਇੱਕ ਬਾਈ ਹੋਰ ਸਾਡੇ ਨਾਲ ਆ ਤੇ ਸਾਰੇ ਜਾਣੇ ਦੇਖ ਲਓ ਵੀ ਇੱਥੇ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ।
ਠੀਕ ਆ।
ਆਈ ਆ ਨਾ ਉਹ ਥਾਂ ਜਿਹੜੀ ਤੁਹਾਨੂੰ ਬਣਦੀ ਦਿਖਾਲੀ ਸੀ। ਹਾਂਜੀ, ਇੱਧਰ ਆਪਣਾ ਗੁਰਪ੍ਰੀਤ। ਹਾਂਜੀ ਗੁਰਪ੍ਰੀਤ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। PR Punjab ਦੇਖ ਰਹੇ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਗੁਰਪ੍ਰੀਤ, ਕਿਵੇਂ ਫਿਰ ਚਲਾਤਾ ਆਪਾਂ ਕੰਮ?
ਜੀ ਹਾਂਜੀ ਹਾਂਜੀ, ਚਲਾਤਾ ਜੀ,
ਬਹੁਤ ਮੈਨੂੰ ਮੈਸੇਜ ਸੀਗੇ, ਕਹਿੰਦੇ ਸੀ ਯਾਰ ਸ਼ੁਰੂ ਕਦੋਂ ਕਰਨਾ
ਬਸ ਕਰਤਾ ਜੀ, ਥੋੜੇ ਕੁ ਦਿਨ ਹੋ ਗਏ, 5-6 ਦਿਨ।
ਜੀ। ਤੋ ਆਪਾਂ ਟੈਸਟ ਮਾਰ ਲਿਆ ਸੀਗਾ ਤੁਸੀਂ, ਤੋ ਇੱਕ ਦੋ ਵਾਰੀ ਟੈਸਟ ਕਰਿਆ ਤੋ ਸਾਰਾ ਠੀਕ ਨਿਕਲਿਆ।
ਹਾਂਜੀ ਹਾਂਜੀ, ਟੈਸਟ ਕਰ ਲਿਆ ਸਹੀ, ਹਾਂ ਬਿਲਕੁਲ ਪਾਸ ਹੈ ਸਾਰਾ ਕੁਝ, ਠੀਕ ਹੈ ਜੀ।
ਠੀਕ ਆ, ਤੋ ਆਪਾਂ ਸਟਾਰਟਿੰਗ ਕਿਹੜੇ ਗੰਨੇ ਨਾਲ ਕਰੀਏ?
ਆਪਾਂ ਫਿਲਹਾਲ ਸਟਾਰਟਿੰਗ ਕੀਤੀ ਹੈ ਜੀ ਇਹ 018 ਗੰਨੇ ਨਾਲ। ਇਹ ਆਪਣੀ ਯੂਨੀਵਰਸਿਟੀ ਦਾ ਹੀ ਬੀਜ ਆ ਇਹ, ਤੇ ਇਹ ਥੋੜੀ ਅਰਲੀ ਵੈਰਾਈਟੀ ਆ।
ਜੀ।
ਪਹਿਲਾਂ 85 ਆਪਣੇ ਕੋਲ ਵੀ ਲੱਗਾ ਗੰਨਾ ਹੈਗਾ ਆ, 85 ਆਪਾਂ ਬੀਜੂ ਸੀਗਾ, ਜਿੱਦਾਂ ਗੰਨਾ ਜਿਹਨੂੰ ਐਸੇ ਸਾਲ ਬੀਜਿਆ ਕਹਿ ਦਿੰਦੇ ਆ, ਉਹ ਸੀ, ਤੇ ਉਹਦਾ ਹਾਲੇ ਮੰਨ ਕੇ ਚੱਲੋ ਵੀ ਨਹੀਂ ਬਣਿਆ ਗੁੜ, ਉਹਦਾ ਫਰਵਰੀ ਦੇ ਵਿੱਚ ਬਣਾਵਾਂਗੇ।
ਜੀ
ਇਹ ਮੋਢਾ ਸੀਗਾ ਗੰਨਾ ਜੀ ਸਾਡੇ ਕੋਲ, ਤੇ ਇਹਦਾ ਟੈਸਟ ਕੀਤਾ, ਇਹਦਾ ਬਹੁਤ ਵਧੀਆ ਬਣਿਆ, ਤੇ ਫਿਰ ਅਸੀਂ ਇਸੇ ਨੂੰ ਕੰਟੀਨਿਊ ਕਰ ਲਿਆ ਹੁਣ ਫਿਲਹਾਲ।
ਜੀ, ਠੀਕ ਆ ਜੀ,
ਇਹ 018 ਨੂੰ ਕਰ ਰਹੇ ਹਾਂ, ਇਹਦਾ ਬਣਾ ਰਹੇ ਹਾਂ ਗੁੜ।
ਠੀਕ ਆ। ਸੋ ਅੱਛਾ ਯਾਰ, ਆਹ ਵੇਲਣਾ ਵੀ ਦੱਸੀਏ ਹੈਂ, ਮੈਂ ਕਹਿੰਦਾ ਮਾੜਾ ਜਿਹਾ ਵੇਲਣਾ ਕਿੱਦਾਂ ਆਪਣਾ?
ਜੀ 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 ਹਾਂਜੀ। ਵੇਲਣਾ ਬਹੁਤ ਵਧੀਆ ਜੀ। ਵੇਲਣਾ ਆਪਣਾ ਆਪਾਂ ਨੂੰ ਮਿਲਿਆ ਸੀ ਬਿਆਸ ਤੋਂ, ਆਪਣੇ ਵੀਰ ਸੀਗੇ, ਆਪਣੇ ਜ਼ਿਮੀਂਦਾਰ ਭਰਾ ਹੀ ਸੀ, ਉਹਨਾਂ ਕੋਲੋਂ ਮਿਲਿਆ ਸੀ।
ਜੀ,
ਤੇ ਵੇਲਣਾ ਬਹੁਤ ਵਧੀਆ ਚੱਲ ਰਿਹਾ।
ਵਧੀਆ ਚੱਲ ਰਿਹਾ
ਆਪਣੀ ਵੀਡੀਓ ਕਿਤੇ ਦੇਖਦੇ ਹੋਣ ਤੇ
ਜੀ।
ਜ਼ਰੂਰ ਸੁਣਨਗੇ, ਤੇ ਆਪਾਂ ਐਪਰੀਸ਼ੀਏਟ ਕਰਦੇ ਕਿ ਬਹੁਤ ਵਧੀਆ ਹੈ ਜੀ। ਹਾਂਜੀ
ਤੋ ਬਹੁਤ ਦੇਖੋ ਜੀ ਵੇਲਣਾ ਤੁਸੀਂ ਦੇਖੋ, ਨਵਾਂ ਹੀ ਵੇਲਣਾ ਬਹੁਤ ਵਾਜਬ ਰੇਟ ਤੇ ਮਿਲਿਆ। ਉਹ ਵੀ ਵੀਰ ਜਿਹੜੇ ਸੀਗੇ ਉਹ ਵਿਦੇਸ਼ ਸ਼ਾਇਦ ਕਹਿੰਦੇ ਸੀ ਅਸੀਂ ਚਲੇ ਗਏ ਆ ਬ੍ਰਦਰ ਉਹਨਾਂ ਦੇ, ਤਾਂ ਕਰਕੇ ਉਹਨਾਂ ਨੇ ਇਹ ਦਿੱਤਾ, ਨਹੀਂ ਤੇ ਵੈਸੇ ਜੇ ਦੇਖਿਆ ਜਾਵੇ ਤੇ ਵੇਲਣਾ ਇੰਨਾ ਵਧੀਆ ਆ ਵੀ ਇਹ ਨਵਾਂ ਹੀ ਸੀਗਾ ਹਨਾ, ਸ਼ਾਇਦ ਉਹਨਾਂ ਨੇ ਸਾਲ ਕੋਈ ਉਹਨਾਂ ਨੇ ਕੱਢਿਆ ਸੀ ਤੇ ਇੱਕ ਤਰ੍ਹਾਂ ਉਹਨਾਂ ਨੇ ਕੰਮ ਛੱਡਿਆ ਕਰਕੇ ਸਾਨੂੰ ਦਿੱਤਾ।
ਹਾਂਜੀ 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 ਜੀ, ਬਿਲਕੁਲ ਬਿਲਕੁਲ। ਹਾਂਜੀ
ਆਪਾਂ ਵੀ ਇਹੀ ਕਹਿੰਦੇ ਆ ਕਿਸਾਨ ਵੀਰਾਂ ਨੂੰ ਜਿਹੜੇ ਇਸ ਤਰ੍ਹਾਂ ਸ਼ੌਕੀਨ ਨੇ ਬਾਈ ਵੀ ਜੇ ਤੁਸੀਂ ਗੁੜ ਵਗੈਰਾ ਦਾ ਕਰਨਾ ਤੇ ਪਹਿਲਾਂ ਕਿਸਾਨ ਵੀਰਾਂ ਦੇ ਨਾਲ ਜਿਹੜਾ ਹੈਗਾ ਨਾ ਉਹ ਕਰਿਆ ਕਰੋ ਸੰਪਰਕ। ਸੋ ਬਾਈ ਆ ਟੋਕ ਹੁੰਦੀ ਆ, ਠੀਕ ਹੈ ਜੀ। ਅਸੀਂ ਅੱਗੇ ਵੀ ਕਈ ਵਾਰੀ ਜ਼ਿਕਰ ਕੀਤਾ ਕਿ ਗੰਨੇ ਨੂੰ ਪੀੜਨ ਤੋਂ ਬਾਅਦ ਜੋ ਬਾਹਰ ਆ ਰਿਹਾ ਆ ਤਾਂ ਉਹ ਇਹ ਟੋਕ ਆ, ਠੀਕ ਹੈ ਜੀ, ਗੰਨੇ ਦੀ ਜਿਹੜੀ ਸਕਿਨ ਆ ਇੱਕ ਤਰ੍ਹਾਂ। ਆ ਜਿਹੜੀ ਆ ਇਹਨੂੰ ਖੋਰੀ ਬੋਲਦੇ ਆ। ਖੋਰੀ ਉਹ ਹੁੰਦੀ ਜਿਹੜੀ ਗੰਨੇ ਦੇ ਉੱਤੇ ਛਿੱਲ ਹੁੰਦੀ ਆ, ਜਾਂ ਕਹਿ ਸਕਦੇ ਵੀ ਗੰਨੇ ਦੇ ਉੱਪਰ ਜਿਹੜਾ ਪੱਤਾ ਹੁੰਦਾ ਆ, ਠੀਕ ਹੈ ਜੀ।
ਜੀ ਜੀ। ਆਹ ਦੇਖੋ ਜੀ, ਏਦਾਂ
ਆਹ ਦੇਖੋ, ਇਹ ਜ਼ਰੂਰ ਬੱਚਿਆਂ ਨੂੰ ਦਿਖਾ ਲਓ, ਪਤਾ ਹੋਣਾ ਚਾਹੀਦਾ ਬੱਚਿਆਂ ਨੂੰ।
ਇਹਨੂੰ ਇਦਾਂ ਛਿੱਲ ਕੇ,
ਆਹ ਲਓ
ਇਦਾਂ ਛਿੱਲ ਕੇ ਇਹਨੂੰ ਇਦਾਂ ਵੱਢਿਆ ਜਾਂਦਾ,
ਇਸ ਤਰ੍ਹਾਂ, ਹਾਂ ਲਓ ਜੀ,
ਇਹਨੂੰ ਇਦਾਂ ਛਿੱਲਿਆ ਜਾਂਦਾ ਹੁਣ।
ਹਾਂ ਆ ਇਹਨੂੰ ਖੋਰੀ ਬੋਲਦੇ ਆ ਜਿਹੜੀ ਆਪਾਂ ਉਤਾਰ ਰਹੇ। ਗੋਪੀ, ਮੈਂ ਕਹਿੰਦਾ ਆਪਾਂ ਗੱਲ ਕਰਦੇ ਆ ਆਗ ਵੀ ਦੱਸਦੇ ਯਾਰ, ਹੈ। ਮੈਂ ਕਹਿੰਦਾ ਵੀ ਮੈਨੂੰ ਲੱਗਦਾ ਵੀ ਯੂਥ ਨੂੰ ਬਹੁਤ ਸਾਰੀ ਨੂੰ ਤਾਂ ਸਾਡੀ ਨੂੰ ਪਤਾ ਹੀ ਨਹੀਂ ਹੋਣਾ ਤੇ ਬੱਚਿਆਂ ਨੂੰ ਤਾਂ ਬਿਲਕੁਲ ਨਹੀਂ, ਹੈਨਾ।
ਆ ਗਾ ਉੱਪਰਲਾ ਜਿਹੜਾ। ਹਾਂਜੀ ਜੀ, ਸੁਖਮਨ। ਹਾਂਜੀ ਹਾਂਜੀ, ਸੁਖਮਨ ਸਾਈਡ ਨੂੰ ਹੋ ਪੁੱਤ।
ਦੱਸ ਦੇ।
ਇਹ ਦੇਖੋ ਜੀ, ਗੰਨੇ ਦਾ ਜਿਹੜਾ ਆਹ ਉੱਪਰਲੀ ਹਿੱਸਾ ਜਿਹੜਾ ਹਰਾ ਆ, ਇਹ ਆਹ ਵਾਲਾ ਇੰਨਾ ਹਿੱਸਾ, ਜਿੰਨਾ ਹਰੇ ਹਰੇ ਵਾਲਾ ਹਿੱਸਾ, ਇਹ ਵਾਲਾ ਹਿੱਸਾ, ਇਹ ਆਗ ਹੁੰਦਾ ਜੀ।
ਹਾਂ ਜੀ, ਬਿਲਕੁਲ ਜੀ ਜੀ
ਤੇ ਆਹ ਜਿਹੜਾ ਇਹਦੇ ਨਾਲ ਸੁੱਕਾ ਪੱਤਾ ਆ ਗੰਨੇ ਦੇ ਨਾਲ, ਇਹ ਖੋਰੀ ਹੁੰਦੀ ਆ
ਜੀ। ਤੇ ਇਹ ਆਪਾਂ ਇਸ ਤਰ੍ਹਾਂ ਲਾ ਕੇ ਇਹਨੂੰ ਸਾਫ਼ ਕਰ ਲੈਂਦੇ। ਦੇਖੋ ਮਿਹਨਤ ਬਹੁਤ ਆਉਂਦੀ ਆ ਜੇ ਇਦਾਂ ਦੀ ਛਲਾਈ ਕਰਨੀ ਆ, ਗੰਨੇ ਬਿਲਕੁਲ ਸਾਫ਼ ਚਾਹੀਦੇ ਨੇ, ਕਿਉਂਕਿ ਜੇ ਅਸੀਂ ਕਹਿੰਦੇ ਆ ਵੀ ਅਸੀਂ ਬਿਲਕੁਲ ਹੀ ਮਤਲਬ ਹਨਾ ਧੱਕਾ ਕਰਨਾ ਆ, ਫੇਰ ਤੇ ਜਿਹਨੇ ਕਰਨਾ ਉਹ ਕਰੀ ਵੀ ਜਾਵੇ ਹਨਾ।
ਜੀ।
ਸੋ ਸਫਾਈ ਕਰਨੀ ਇਹਦੀ ਜਿਹੜੀ ਜ਼ਰੂਰੀ ਹੁੰਦੀ ਆ ਹਨਾ।
ਹਾਂਜੀ ਹਾਂਜੀ। ਗੰਨੇ ਆਪਾਂ ਇਦਾਂ ਆ ਜੀ, ਗੰਨੇ ਸੇਮ ਡੇ ਵੱਢੀ ਦੇ ਆ ਤੇ ਜਾਂ ਬੜੀ ਹੱਦ ਇੱਕ ਦਿਨ ਪੁਰਾਣੇ ਹੋਣਗੇ, ਉਦੋਂ ਜ਼ਿਆਦਾ ਪੁਰਾਣਾ ਗੰਨਾ ਨਹੀਂ ਆਪਣੇ ਕੋਲ ਹੁੰਦਾ।
ਜੀ ਜੀ। ਤੇ ਆਹ ਜਿਹੜਾ ਆ ਗਿਆ ਮੈਂ ਦੱਸ ਦਵਾਂ, ਇਹ ਪੱਠਿਆਂ ਦੇ ਕੰਮ ਆ ਜਾਂਦਾ ਆ ਸਾਡੇ, ਤੇ ਇਹ ਪੱਠੇ ਜਿਹੜੇ ਹੁੰਦੇ ਆ ਆਪਾਂ ਪਾਉਂਦੇ ਆ ਪਸ਼ੂਆਂ ਨੂੰ, ਉਹਦੇ ਆਪਣੇ ਕੰਮ ਆਉਂਦਾ ਆ।
ਹਾਂਜੀ ਹਾਂਜੀ
ਸੋ ਇਹ ਇਸ ਤਰ੍ਹਾਂ। ਹਾਂਜੀ ਗੁਰਪ੍ਰੀਤ ਅੱਗੇ।
ਹਾਂਜੀ ਜੀ ਜੀ, ਹਾਂਜੀ ਹਾਂਜੀ, ਚਲੋ ਜੀ, ਚਲੋ
ਚਲਿਏ ਜੀ, ਵਧੀਆ। ਅੱਗੇ ਮਾੜਾ ਜਿਹਾ ਮੁੰਡਿਆਂ ਨੂੰ ਕਹੋ ਕਿ ਕੰਮ ਕਰਨ ਮਾੜਾ ਜਿਹਾ, ਤੇ ਆ ਜਾਓ ਜੀ। ਠੀਕ ਆ। ਅੱਛਾ ਯਾਰ, ਚੁੱਬੇ ਤੇ ਗੱਲ ਕਰ ਗੁਰਪ੍ਰੀਤ, ਚੁੱਬਾ ਕਿੱਦਾਂ ਯਾਰ ਆਪਣਾ?
ਚਲੋ ਜੀ, ਚਲੋ।
ਚੁੱਬਾ ਕਾਮਯਾਬ?
ਚੁੱਭਾ ਬਹੁਤ ਕਾਮਯਾਬ ਆ ਜੀ।
ਅੱਛਾ ਜੀ।
ਚੁੱਭਾ ਪਹਿਲਾਂ ਥੋੜੀ ਜਿਹੀ ਪ੍ਰੋਬਲਮ ਹੋ ਗਈ ਸੀ, ਪਰ ਚਲੋ ਉਹ ਜਿਹੜੀ ਹੋ ਗਈ ਬਾਬੇ ਵੱਲੋਂ ਪਹਿਲਾਂ ਹੀ ਜਿਹੜੀ ਕਮੀ ਪੇਸ਼ੀ ਸੀ ਉਹ ਨਿਕਲ ਗਈ ਸੀ, ਤੇ ਹੁਣ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਹੁਣ ਬਿਲਕੁਲ ਸਹੀ ਆ।
ਜੀ ਜੀ ਜੀ। ਤਾਂ ਆਪਾਂ ਟੈਸਟ ਵੀ ਵੱਜ ਗਿਆ ਆਪਣਾ, ਟੈਸਟ ਵੀ ਆਪਣਾ ਵੱਜ ਜੀ ਜੀ।
ਚੁੱਭਾ ਬਹੁਤ ਵਧੀਆ, ਡਬਲ ਕੜਾਹਾ ਆਪਣੇ ਕੋਲ।
ਡਬਲ ਕੜਾਹੇ ਦਾ ਅਸੀਂ ਦੱਸ ਦਈਏ ਕਿ ਸਾਨੂੰ ਮਿਲੇ ਦੋ ਕੜਾਹੇ ਸੀਗੇ, ਨਾਲ ਹੀ ਇਹਦੇ ਨਾਲ ਹੀ ਇਸ ਵੇਲਣੇ ਦੇ ਸਾਨੂੰ ਆ ਕੜਾਹੇ ਵੀ ਦੋ ਮਿਲੇ ਸੀਗੇ।
ਜੀ ਜੀ ਜੀ, ਹਾਂਜੀ, ਨਾਲ ਹੀ ਵੇਲਣੇ ਦੇ। ਹਾਂਜੀ
ਹੋਰ ਵੀ ਜੋ ਸਮਾਨ ਮਾੜਾ ਮੋਟਾ ਸੀਗਾ ਉਹ ਉਹਨਾਂ ਨੇ ਸਾਨੂੰ ਇਕੱਠਾ ਹੀ ਦਿੱਤਾ ਸੀਗਾ, ਕਿਉਂਕਿ ਉਹ ਕਹਿੰਦੇ ਸਾਡੇ ਕਿਸੇ ਕੰਮ ਨਹੀਂ। ਸੋ ਇਸ ਕਰਕੇ ਜੀ ਜਿੱਦਾਂ ਕਹਿੰਦੇ ਹੁੰਦੇ ਕੜਾਹੇ ਜਿਹੜੇ ਆ ਉਹ ਸਾਡੇ ਕੋਲ ਡਬਲ ਸੀ, ਤੋਂ ਅਸੀਂ ਡਬਲ ਹੀ ਜਿਹੜੇ ਆ ਉਹ ਲਾ ਲਏ ਸੀਗੇ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ। ਸੋ ਆ ਜਾਓ ਜੀ। ਸੋ ਆ ਲੈ ਵੀ ਬੱਲੇ, ਚਿਮਨੀ ਸਹੀ ਧੂੰਆਂ ਕੱਢੀ ਜਾਂਦੀ ਹੈ ਗੋਪੀ, ਕਮਾਲ ਆ ਹੈ, ਬਹੁਤ ਸੋਹਣਾ।
ਬਹੁਤ ਵਧੀਆ ਜੀ, ਬਿਲਕੁਲ ਸੈੱਟ, ਬਿਲਕੁਲ ਬਿਲਕੁਲ ਸਹੀ, ਬਿਲਕੁਲ ਸਹੀ।
ਠੀਕ ਹੈ ਯਾਰ। ਅੱਛਾ, ਆਪਾਂ ਰਾਸ ਇੱਥੇ ਪਾ ਲੈਨੇ।
ਕੋਈ ਵੀ ਚੀਜ਼ ਨੂੰ ਰਸ ਆਪਾਂ ਪਹਿਲਾਂ ਜਦੋਂ ਸਟਾਰਟ ਕਰਦੇ ਹਾਂ ਉਦੋਂ ਦੋਨਾਂ ਕੜਾਹਿਆਂ 'ਚ ਪਾਉਂਦੇ ਆ।
ਹੂੰ
ਪਹਿਲੇ ਕੜਾਹੇ ਦੀ ਪੱਤ ਆ ਜਾਂਦੀ ਆ, ਦੂਸਰੇ ਕੜਾਹੇ ਦੀ ਮੈਲ ਲੈ ਜਾਂਦੀ ਆ, ਫਿਰ ਇਹਨੂੰ ਅਸੀਂ ਕੁਝ ਨਹੀਂ ਕਰਦੇ ਜਦ ਤੱਕ ਉਹ ਪਹਿਲੇ ਵਾਲੀ ਦੀ ਆ ਪੱਤ ਕੱਢ ਕੇ ਬਾਹਰ, ਫਿਰ ਇਹਨੂੰ ਸ਼ਿਫਟ ਕਰ ਲਈਦਾ ਪਹਿਲੇ ਕੜਾਹੇ 'ਚ, ਤੇ ਇੱਥੇ ਦੂਸਰੇ ਕੜਾਹੇ ਦੇ ਵਿੱਚ ਫਿਰ ਨਵੀਂ ਰਸ ਪਾ ਲਈਦੀ ਆ।
ਹੂੰ ਹੂੰ। ਠੀਕ ਆ। ਹੂੰ ਹੂੰ ਹੂੰ। ਤੇ ਚੁੱਬਾ ਬਣਾਉਣ ਵਾਲੇ ਅੰਕਲ ਬਲਦੇਵ ਸਿੰਘ ਹੁਣੀ ਹੀ ਬਣਾ ਰਹੇ ਆ ਹੈ ਗੁੜ ਵੀ।
ਹਾਂਜੀ ਹਾਂਜੀ, ਗੁੜ ਵੀ ਇਹੀ ਬਣਾ ਰਹੇ। ਹਾਂਜੀ, ਇਹ
ਤੋ ਮੇਨ ਝੋਕੇ ਦਾ ਕੰਮ ਹੁੰਦਾ ਇਹ ਬਈ, ਝੋਕੇ ਦਾ ਕੰਮ ਜਿਹੜਾ ਹੁੰਦਾ ਤੁਸੀਂ ਆਪ ਦੇਖ ਸਕਦੇ ਆ ਵੀ ਐਦਾਂ ਹੌਲੀ ਹੌਲੀ ਅੱਗ ਬਾਲਣੀ ਹੁੰਦੀ ਆ ਤੇ ਰਸ ਗਰਮ ਹੋ ਰਹੀ ਆ ਹਜੇ। ਤੋ ਇਹ ਲਾਸਟ ਪੱਤ ਆ ਅੱਜ ਦੀ, ਤੇ ਉਹ ਤੁਹਾਨੂੰ ਲਹਿੰਦੀ ਦਿਖਾਲਦੇ ਆ। ਠੀਕ ਹੈ ਜੀ, ਕਿੱਦਾਂ ਦੇ ਬਣਦਾ ਗੁੜ। ਗੁੜ ਵੈਸੇ ਤੇਰੇ ਹਿਸਾਬ ਨਾਲ ਕਿੱਦਾਂ ਬਣਿਆ?
ਗੁੜ ਬਹੁਤ ਵਧੀਆ ਬਣਿਆ ਭਾਜੀ।
ਹੂੰ
ਇਹ 18 ਦਾ ਗੁੜ, ਚਲੋ ਆਪਾਂ ਨੂੰ ਇੰਨਾ ਤਜਰਬਾ ਹੈ ਨਹੀਂ, ਆਪਾਂ ਪਹਿਲੇ ਸਾਲ ਕੰਮ ਸ਼ੁਰੂ ਕੀਤਾ, ਪਰ ਬੰਦੇ ਮੈਂ ਵੀ ਥੋੜਾ ਜਿਹਾ ਡਰਦਾ ਸੀ ਪਹਿਲਾਂ 85 ਦਾ ਹੀ, ਕਿਉਂਕਿ ਜ਼ਿਆਦਾ ਸੁਣਿਆ ਸੀ ਤੇ 85 ਹੀ ਮੈਂ ਵਰਤ ਕੇ ਰਾਜੀ ਸੀ ਜ਼ਿਆਦਾਤਰ।
ਹੂੰ ਹੂੰ
ਤੇ ਪਰ ਮੈਨੂੰ ਬਹੁਤ ਬੰਦੇ ਐਕਸਪਰਟ ਜਿਹੜੇ ਸੀ ਉਹਨਾਂ ਨੇ ਕਿਹਾ ਸੀ ਵੀ ਨਹੀਂ, ਤੁਸੀਂ 18 ਵੀ ਟਰਾਈ ਕਰੋ, ਵੀ ਬਹੁਤ ਵਧੀਆ ਗੁੜ ਬਣਦਾ ਇਹਦਾ।
ਹੂੰ।
ਤੇ ਫਿਰ ਬਹੁਤ ਵਧੀਆ ਟੈਕਸਚਰ, ਬਹੁਤ ਵਧੀਆ ਕਲਰ, ਬਹੁਤ ਵਧੀਆ, ਔਰ ਜਿਹਨੂੰ ਸਪੈਸ਼ਲੀ ਕਣ ਕਹਿ ਦਿੰਦੇ ਆ, ਕਣ ਬਹੁਤ ਵਧੀਆ ਜੀ ਇਹਦਾ।
ਅੱਛਾ ਅੱਛਾ। ਹੂੰ। ਅੱਛਾ ਆ ਜੀ, ਕਣ ਬਹੁਤ ਅੱਛਾ ਹੈ।
ਹਾਂਜੀ ਹਾਂਜੀ,
ਅੱਛਾ ਗੁਰਪ੍ਰੀਤ, ਆਪਾਂ ਕੀ ਵਰਤ ਰਹੇ ਆ ਇਹਦੇ ਲਈ, ਕੀ ਵਰਤਿਆ ਬਈ?
ਆਪਾਂ ਪੱਤ ਨਿਖਾਰਨ ਵਾਸਤੇ ਭਾਜੀ ਮਿੱਠਾ ਸੋਡਾ ਵਰਤਦੇ ਆ।
ਹੂੰ। ਕੁਛ ਹੋਰ?
ਇੱਕ ਪੱਤ 'ਚ ਤਕਰੀਬਨ, ਨਹੀਂ ਹੋਰ ਕੋਈ ਚੀਜ਼ ਨਹੀਂ।
ਹੂੰ
ਟਰਾਈ ਕੀਤਾ ਸੀ ਅਸੀਂ ਭਿੰਡੀਆਂ ਨੂੰ, ਪਰ ਉਹ ਭਿੰਡੀਆਂ ਦੇ ਨਾਲ ਪੂਰੀ ਗੱਲ ਨਹੀਂ ਬਣੀ, ਐਵੇਂ ਕਹੀਏ, ਤੇ ਇਹਦੇ ਨਾਲ ਮਿੱਠੇ ਸੋਡੇ ਨਾਲ ਹੀ ਅਸੀਂ ਪੱਤ ਨਿਖਾਰਦੇ ਹਾਂ ਜੀ।
ਹੂੰ ਹੂੰ। ਅੱਛਾ ਜੀ। ਜੀ। ਆਹ ਬੱਲੇ, ਦੇਖ ਬਈ,
ਹਾਂਜੀ ਅੰਕਲ ਜੀ ਮਾੜਾ ਜਿਹਾ ਸਲੋ ਕਰਿਓ।
ਇੱਕ ਮੈਲ ਲਾ ਲਈ ਗਈ ਆ, ਦੂਜੀ ਮੈਲ ਜਿਹੜੀ ਆ ਦੇਖੋ ਲਾਈ ਜਾਣੀ ਆ।
ਹਾਂਜੀ,
ਜੇ ਇੱਥੇ ਅੱਗ ਤੇਜ਼ ਹੋ ਗਈ ਜਾਂ ਕਹਿ ਲਓ ਵੀ ਜਿਹਨੇ ਮੈਲ ਚੱਕਣੀ ਆ ਉਹ ਤੋਂ ਨਾ ਸਹੀ ਚੱਕ ਹੋਈ ਤੇ ਫਿਰ ਕੰਮ ਜਿਹੜਾ ਖਰਾਬ ਹੋ ਜਾਂਦਾ ਆ।
ਨਹੀਂ ਕੋਈ ਨਹੀਂ, ਕੋਈ ਨਹੀਂ,
ਵੀਰਾਂ ਦਾ ਬਹੁਤ ਸਹਿਯੋਗ ਆ ਜਿਹੜੇ ਬਾਹਰੋਂ ਆਏ ਆ,
ਬਹੁਤ ਵੱਡਾ ਜੀ, ਬਹੁਤ ਵੱਡਾ ਸਹਿਯੋਗ ਹੈ ਇਹਨਾਂ ਵੀਰਾਂ ਦਾ, ਸਹੀ ਗੱਲ ਹੈ।
ਹੈ ਬਹੁਤ ਸਹਿਯੋਗ ਆ। ਦੇਖੋ ਵਿਦੇਸ਼ ਤੋਂ ਆ ਕੇ ਕੰਮ ਕਰਾ ਰਹੇ ਨਾਲ ਹੈ ਉਦਣ ਦੇ ਹੈ ਮੁੰਡੇ।
ਬਿਲਕੁਲ ਹੈਲਪ ਕਰਾਉਂਦੇ ਮੁੰਡੇ, ਬਿਲਕੁਲ
ਦੱਸ ਦਈਏ ਵੀ ਉਹ ਕਹਿੰਦੇ ਸੀ ਵੀ ਬਾਹਰੋਂ ਆਇਆ ਕਰਨਗੇ ਲੋਕ ਕੰਮ ਕਰਨ, ਤੇ ਲੈ ਵੀ ਆਪਣੇ ਤਾਂ ਆ ਗਏ ਹੈ।
ਸਹੀ ਗੱਲ ਹੈ। ਪਰ ਸਾਡੇ ਕੋ ਆਏ ਤਾਂ ਭਾਈ ਬੰਦੀ ਤੌਰ ਤੇ ਹੀ ਆ ਉੱਦਾਂ। ਚਲੋ ਆਸ ਕਰਦੇ ਆ ਕਿ ਮੁੰਡੇ ਪੱਕੇ ਤੌਰ ਤੇ ਆ।
ਪਰ ਚਲੋ ਹੁਣ ਕੰਮ ਤਾਂ ਲਵਾਂਗੇ, ਵਿਹਲੇ ਥੋੜੀ ਬੈਠਣ ਦੇਵਾਂਗੇ।
ਚਲੋ ਹਾਂਜੀ ਹਾਂਜੀ ਅੰਕਲ ਜੀ ਛੱਡੋ ਮਾੜਾ ਜਿਹਾ।
ਹੈਂ, ਤੇ ਭਰਾਵਾਂ ਦੇ ਸਹਿਯੋਗ ਨਾਲ ਹੀ ਆ ਸਾਰਾ, ਉੱਦਾਂ ਥੋੜੀ ਗੱਲ ਹੋਊਗੀ।
ਬਿਲਕੁਲ ਬਿਲਕੁਲ।
ਦੇਖੋ ਜੀ। ਅੱਛਾ ਗੋਪੀ, ਤਕਰੀਬਨ ਜਿਹੜੀ ਕਿੰਨੀ ਵਾਰੀ ਮੈਲ ਲਾਉਣੀ ਪੈਂਦੀ ਆ ਆਪਾਂ ਨੂੰ ਇਦਾਂ?
ਇਹ ਤਕਰੀਬਨ ਅਸੀਂ 3 ਤੋਂ 4 ਵਾਰ ਕਰਦੇ ਆ ਜੀ, ਲਾਉਨੇ ਆ।
ਹਾਂ ਜੀ।
ਜਿੰਨਾ ਚਿਰ ਆਹ ਵਾਲੀ ਝੱਗ ਆ ਜਾਂ ਜਿਹੜੀ ਆ ਪੱਤ ਉੱਠਦੀ, ਜਿੰਨਾ ਚਿਰ ਚਿੱਟੀ ਨਹੀਂ ਹੋ ਜਾਂਦੀ ਉਹਨਾਂ ਕੁ ਚਿਰ ਮੰਨ ਕੇ ਚੱਲ ਅੱਧਾ ਕੁ ਜੱਗ ਹੁੰਦਾ ਪਾਣੀ ਦਾ।
ਕਾਲੀ ਨਹੀਂ ਆਉਣੋਂ ਹਟਦੀ। ਹੂੰ ਹੂੰ
ਤੇ ਇਹ ਤਕਰੀਬਨ 3-4 ਕੁ ਵਾਰੀ। ਅੰਕਲ ਜੀ ਮਾੜਾ ਜਿਹਾ ਘੱਟ ਰੱਖਿਓ ਤੇ ਪੈ ਜਾਂਦਾ।
ਘੱਟ ਰੱਖਿਓ ਜੀ। ਲਓ ਜੀ, ਉਹਨਾਂ ਨੇ ਸੇਕ ਉਧਰੋਂ ਘੱਟ ਕਰ ਦਿੱਤਾ ਆ। ਠੀਕ ਹੈ ਜੀ, ਡੱਖਾ ਡੱਖਾ ਬਾਲਣ ਵਾਲੀ ਗੱਲ ਹੁੰਦੀ ਆ ਐਦਾਂ, ਇਹ ਹਿਸਾਬ ਹੀ ਹੁੰਦਾ ਆ।
ਹਾਂਜੀ ਹਾਂਜੀ ਅੰਕਲ ਘੱਟ ਹੀ ਰੱਖਿਓ ਮਾੜਾ ਜਿਹਾ, ਮੈਂ ਪਾਉਣਾ ਹੋਰ।
ਗੁਰਪ੍ਰੀਤ, ਤੂੰ ਮੇਰੇ ਖਿਆਲ ਨਾਲ ਪਹਿਲੀ ਵਾਰੀ ਬਣਾ ਰਿਹਾ ਨਾ?
ਮੈਂ ਪਹਿਲੀ ਵਾਰੀ ਬਣਾ ਰਿਹਾ ਜੀ। ਮੈਂ ਤਾਂ ਆਹ ਤਕਰੀਬਨ 8-10 ਪੱਤਾਂ ਆਹੀ ਕੱਢੀਆਂ ਜਿਹੜੀਆਂ ਹੁਣ ਮੇਰੇ ਕੋਲ ਇੱਥੇ ਨਿਕਲੀਆਂ, ਅਦਰਵਾਈਜ਼ ਜ਼ਿਆਦਾ ਨਹੀਂ ਕੱਢਿਆ।
ਅੱਛਾ, ਤੇ ਅੱਛਾ ਚਲੋ, ਲੋਕਾਂ ਦਾ ਰਿਸਪੌਂਸ ਕਿੱਦਾਂ ਦਾ ਆ?
ਰਿਸਪੌਂਸ ਬਹੁਤ ਵਧੀਆ ਜੀ ਫਿਲਹਾਲ ਤੇ ਆਪਣੇ ਏਰੀਏ ਦੇ ਲੋਕਾਂ ਦਾ ਰਿਸਪੌਂਸ ਬਹੁਤ ਵਧੀਆ।
ਹੂੰ ਅੱਛਾ ਜੀ।
ਨਵਾਂ ਕੰਮ ਸ਼ੁਰੂ ਕੀਤਾ ਤੇ ਸਾਰੇ ਆਪਾਂ ਨੂੰ ਹੌਸਲਾ ਵਧਾਈ ਬਹੁਤ ਵਧੀਆ ਕਰ ਰਹੇ ਆ ਵੀ ਕੰਮ ਵਧੀਆ ਹੈ, ਚਲੋ ਵੀ ਇੱਥੇ ਰਹਿ ਕੇ ਕੰਮ ਕਰਨਾ ਆ, ਥੋੜ੍ਹਾ ਜਿਹਾ ਐਪਰੀਸ਼ੀਏਟ ਕਰਦੇ ਆ ਲੋਕੀ ਆਪਣੇ।
ਹੂੰ ਹੂੰ ਜੀ।
ਐਵੇਂ ਕਹੀ ਜਾਈਏ ਵੀ ਸਾਰੇ ਲੱਤਾਂ ਹੀ ਖਿੱਚਦੇ, ਨਹੀਂ ਲੱਤਾਂ ਨਹੀਂ ਖਿੱਚਦੇ ਸਾਰੇ। ਮੈਨੂੰ ਸੀਗਾ ਵੀ 18 ਦਾ ਸ਼ਾਇਦ ਨਹੀਂ, ਵੀ ਬਾਹਲਾ ਨਹੀਂ ਸੀ ਸੁਣਿਆ ਨਹੀਂ ਸੀ ਤੇ ਪਰ ਨਹੀਂ ਵਧੀਆ ਬਣ ਰਿਹਾ।
ਇਹ ਅੰਕਲ ਥੋੜੀ ਜਿਹੀ ਹੌਲੀ।
ਆਈ
ਹਾਂਜੀ
ਆਪਣਾ
ਹਾਂਜੀ। ਸਵਾਲ ਅੱਗੇ ਕੱਢਣਾ ਆਪਾਂ
ਸਵਾਹ ਪਿਛਾਂਹ ਕਰਨ ਲੱਗੇ ਆ ਜੀ, ਲੱਗ ਗਈ ਆ ਚੋਬੇ ਦੇ ਨਾਲ ਤੇ ਇਹਨੂੰ ਥੋੜਾ ਜਿਹਾ ਹਟਾਉਣਾ ਆ।
ਜੀ। ਜੀ। ਲਓ ਜੀ, ਇਹ ਵੀ ਹੁੰਦੀ ਦੇਖ ਲਓ ਜਿਨ੍ਹਾਂ ਨੇ ਅੱਜ ਤੱਕ ਨਹੀਂ ਵੇਖੀ, ਐਦਾਂ ਜਦੋਂ ਗੁੜ ਬਣਦਾ ਆ ਤਾਂ ਸੁਆਹ ਜਿਹੜੀ ਆ ਇਹਦੇ ਥੱਲਿਓਂ ਇਸ ਤਰ੍ਹਾਂ ਠੀਕ ਕੀਤੀ ਜਾਂਦੀ ਹੈ ਚੁੱਭੇ ਚੋਂ, ਕਿਉਂਕਿ ਇਹ ਵੀ ਇੱਕ ਜ਼ਰੂਰੀ ਕੰਮ ਹੁੰਦਾ ਆ। ਸੋ ਇਹਦੀ ਕਿਉਂਕਿ ਹਵਾ ਰੁਕ ਜਾਂਦੀ ਹੈ ਤੇ ਸੇਕ ਸਹੀ ਨਹੀਂ ਪੈਂਦਾ। ਸੋ ਇਸ ਤਰ੍ਹਾਂ ਨਾਲ ਆਹ ਲਓ ਜੀ, ਹੈਂ। ਤੇ ਸੁਆਹ ਜਿਹੜੀ ਆ ਗੱਲ ਇਹਦੇ ਤੇ ਵੀ ਦੱਸ ਦਈਏ, ਇਹ ਵੀ ਇੱਕ ਬਹੁਤ ਇੰਪੋਰਟੈਂਟ, ਮਤਲਬ ਜੇ ਦੇਖੀਏ ਤੇ ਖੇਤਾਂ ਦੇ ਲਈ ਬੜੀ ਵਧੀਆ ਇੱਕ ਖਾਦ ਹੀ ਆ ਇਹ।
ਹਾਂਜੀ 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 ਬਿਲਕੁਲ
ਸੋ ਅਸੀਂ ਇਹਨੂੰ ਵੀ ਯੂਟੀਲਾਈਜ਼ ਕਰ ਲੈਣਾ, ਕਿਉਂ ਗੁਰਪ੍ਰੀਤ?
ਬਿਲਕੁਲ ਜੀ ਬਿਲਕੁਲ।
ਹਨਾ।
ਸੋ ਗੁਰਪ੍ਰੀਤ ਹੁਣੀ ਆਪਣੀ ਫਿਟਨੈਸ ਦਾ ਸਹੀ ਸਬੂਤ ਦਿੰਦੇ ਹੋਏ ਹੈਂ ਅੱਗੇ ਵਧੀਏ।
<laughs>
ਗੁਰਪ੍ਰੀਤ, ਤਕਰੀਬਨ ਮੈਨੂੰ ਲੱਗਦਾ ਵੀ ਘਵੇਂ ਤੇ ਆਉਣ ਵਾਲੀ ਆ।
ਅੱਗੇ ਵਧ, ਬਸ ਲੱਗ ਹੀ ਆ ਕੰਮ।
ਹੈਂ, ਘਵੇਂ ਤੇ ਆਉਣ ਵਾਲਾ ਕੰਮ।
ਹੋਰ ਮਿੰਟ ਪੰਜਾਂ ਦੀ ਗੇਮ ਹੋ ਰਿਹਾ, 5 ਕੁ ਮਿੰਟ ਹੋ ਰਿਹਾ।
ਆ ਜਾਓ ਵੀ, ਥੋੜਾ ਜਿਹਾ ਤੇਲ ਪਾਉਣੇ ਆ ਫਿਰ।
ਹਾਂਜੀ ਹਾਂਜੀ।
ਅੱਛਾ ਜੀ।
ਇਹ ਤੇਲ ਦੇ ਨਾਲ ਨਾ ਜਿੱਦਾਂ ਪੱਤ ਟਿਕਾਣੇ ਆ ਜਾਂਦੀ ਆ, ਜਿੱਦਾਂ ਪਹਿਲਾਂ ਬਹੁਤ ਜ਼ਿਆਦਾ ਉੱਪਰ ਤੱਕ ਰਿੱਝ ਰਹੀ ਹੁੰਦੀ ਆ, ਉੱਬਲ ਰਹੀ ਹੁੰਦੀ ਆ, ਇਹਦੇ ਨਾਲ ਫਿਰ ਆਪਣੇ ਸਹੀ ਟੈਕਸਚਰ 'ਚ ਤੇ ਸਹੀ ਕਹਿ ਲਓ ਤੁਸੀਂ ਕੀ ਕਹਿ ਸਕਦੇ ਆ
ਹਾਂ। ਹੂੰ ਹੂੰ ਲਓ ਜੀ, ਘਵਾਂ ਫੇਰਨਾ ਸ਼ੁਰੂ ਹੋ ਗਿਆ, ਘਵੇਂ ਤੇ ਆ ਗਈ ਆ ਪੱਤ।
ਵੀ ਹੋ ਜਾਂਦੀ ਇਹਦੇ ਵਿੱਚ ਤਕਰੀਬਨ।
ਤੇ ਅੰਕਲ ਹੋਰੀ ਅੱਜ ਬਿਜੀ ਆ, ਅਸੀਂ ਤਾਂ ਹੀ ਨਹੀਂ ਉਹਨਾਂ ਨਾਲ ਗੱਲਬਾਤ ਕਰ ਰਹੇ, ਕਿਉਂਕਿ ਉਹ ਸਾਰਾ ਕੰਮ ਤਾਂ ਵੈਸੇ ਉਹੀ ਹੈਂਡਲ ਕਰ ਰਹੇ ਨੇ, ਸਾਡਾ ਕੰਮ ਭੱਜ ਭਜਾਈਏ ਦਾ ਹੀ ਆ।
ਬਿਲਕੁਲ ਸਾਡਾ ਕੰਮ ਉੱਪਰਲਾ ਹੀ ਆ, ਸਾਡਾ ਕੰਮ ਉਹੀ ਆ ਵੀ ਭੱਜ ਨੱਠ ਤਾਂ ਬਹੁਤ ਕੀਤੀ ਆ।
ਹੈਂ। ਹਾਂ।
ਸਹੀ ਸਹੀ ਸਹੀ।
ਸੋ ਬਈ ਆ ਲਓ।
ਹਾਂ
ਤੇ ਗੁਰਪ੍ਰੀਤ, ਕਹਿਣ ਦਾ ਭਾਵ ਆ ਵੀ ਚੁੱਭਾ ਆ ਨਾ ਸੈੱਟ ਹੈ ਜਿਹੜਾ ਬਣਾਇਆ, ਪਰ ਮਿਹਨਤ ਜਿੰਨੀ ਆਈ ਉਹ ਵਰ ਵੀ ਆ ਗਈ ਆ।
ਬਿਲਕੁਲ ਸੈੱਟ, ਬਹੁਤ ਵਧੀਆ ਜੀ, ਬਹੁਤ ਵਧੀਆ। ਮਿਹਨਤ ਚਲੋ ਚਲੋ ਕੋਈ ਨਹੀਂ, ਮਿਹਨਤ ਦਾ ਮੁੱਲ ਪੈ ਗਿਆ ਜੀ।
ਹੈਂ, ਵਾਹ ਵੀ ਗੋਪੀ, ਕਲਰ ਬਹੁਤ ਅੱਛਾ ਆਇਆ ਯਾਰ। ਹੈ।
ਹਾਂਜੀ ਹਾਂਜੀ। ਮੈਨੂੰ ਇਸੇ ਦਾ ਹੀ ਥੋੜਾ ਜਿਹਾ ਡਾਊਟ ਸੀ, ਕਲਰ ਦਾ ਤੇ ਕਣ ਦਾ, ਦੋ ਚੀਜ਼ਾਂ ਦਾ, ਵੀ ਇਹ ਜਿਹੜਾ 018 ਗੁੜ ਆ ਵੀ ਇਹਦੇ ਵਿੱਚ ਇਹ ਕਲਰ ਤੇ ਕਣ ਵੀ ਬਣੂਗਾ ਕਿ ਨਹੀਂ ਬਣੂਗਾ, ਮੈਨੂੰ ਥੋੜਾ ਜਿਹਾ ਸੀਗਾ, ਪਰ ਨਹੀਂ, ਬਹੁਤ ਵਧੀਆ, ਕਲਰ ਵੀ ਬਹੁਤ ਅੱਛਾ ਆ ਰਿਹਾ ਤੇ ਕਣ ਵੀ ਬਹੁਤ ਵਧੀਆ ਬਣ ਰਿਹਾ ਜੀ।
ਹੂੰ ਹੂੰ
ਹਾਂਜੀ ਹਾਂਜੀ
ਲੈ ਅੱਛਾ ਗੁਰਪ੍ਰੀਤ, ਹੁਣ ਦੋਸਤ ਜਾਣਨਾ ਚਾਹਣਗੇ, ਆਪਾਂ ਡਿਲੀਵਰੀ ਵਾਲਾ ਕੰਮ ਵੀ ਹੈਗਾ ਮਾੜਾ ਮੋਟਾ ਹਜੇ ਕਿ ਨਹੀਂ?
ਜੀ। ਨਹੀਂ, ਹਾਲੇ ਕੋਈ ਐਕਸਪੀਰੀਅੰਸ ਨਹੀਂ ਹੋਇਆ ਡਿਲੀਵਰੀ ਦਾ, ਨਾ ਕੁਝ ਹੋਇਆ ਹੀ ਆ ਹਾਲੇ। ਮੈਂ ਐਵੇਂ ਕਹੀਏ ਜੇ ਆਰਡਰ ਆਏ ਤਾਂ ਫਿਰ ਕੋਈ ਗੱਲ ਨਹੀਂ, ਸਾਰੀ ਦੁਨੀਆ ਡਿਲੀਵਰ ਕਰਦੀ ਆ, ਆਪਾਂ ਕੋਈ ਨਾ ਕੋਈ ਨੌਲੇਜ ਲੈ ਲਾਂਗੇ, ਜਾਣਕਾਰੀ ਵੀ ਲੈ ਲਾਂਗੇ, ਤੇ ਫਿਰ ਜੇ ਡਿਲੀਵਰੀ ਦੀ ਨੌਬਤ ਆਈ ਤੇ ਫਿਰ ਕਰ ਵੀ ਦਿਆਂਗੇ ਡਿਲੀਵਰੀ
ਜੇ ਹੁਣ ਆਪਾਂ ਨੂੰ ਆਰਡਰ ਆਏ ਡਿਲੀਵਰੀ ਦੇ ਫਿਰ? ਜੀ। ਤੇ ਜੇ ਕਿਸੇ ਨੇ ਕੋਲ ਆ ਕੇ ਬਣਾਉਣਾ ਹੋਵੇ ਇੱਥੇ ਗੁੜ?
ਜਦੋਂ ਮਰਜ਼ੀ। ਮੈਂ ਕਿਹਾ ਜੀ, ਜਦੋਂ ਅੱਜ ਬੈਂਕ ਵਾਲੇ ਕੁਛ ਵੀਰ ਆਏ ਸੀ ਆਪਣੇ ਕੋਲ, ਉਹ ਬਹਿ ਕੇ ਤੇ ਬਣਵਾ ਕੇ ਲੈ ਕੇ ਗਏ ਆ ਜੀ, ਤੇ ਆਪਣੀ ਤਸੱਲੀ ਨਾਲ ਆਪਣੀ ਮਰਜ਼ੀ ਨਾਲ ਜਿੱਦਾਂ ਮਰਜ਼ੀ ਬਣਵਾ ਸਕਦੇ ਆ
ਜੀ ਜੀ। ਇਹਦੇ ਵਿੱਚ ਗੋਪੀ, ਉਦਣ ਵੀ ਆਪਣੇ ਤੋਂ ਜੋ ਚੁੱਭਾ ਬਣਦੇ ਆ ਤੇ ਵੀ ਮੁੰਡੇ ਬਹੁਤ ਸਾਰੇ ਆਪਾਂ ਨੂੰ ਕਹੀ ਜਾਂਦੇ ਸੀ ਨਾ ਵੀ ਸਾਡਾ ਇੰਨਾ, ਸਾਡਾ ਇੰਨਾ, ਉਹ ਫੇਰ ਆਏ ਲੈਣ?
ਜੀ। ਹਾਂ ਹਾਂਜੀ ਹਾਂਜੀ। ਲੈਣ ਵੀ ਆਏ ਵੀ ਆ, ਪਰ ਫਿਲਹਾਲ ਤੇ ਨੋਟਡ ਹੀ ਆ, ਹਜੇ ਹੋਇਆ ਨਹੀਂਗਾ, ਕਹਿ ਲਓ ਵੀ ਉਹ ਕੰਪਲੀਟ ਨਹੀਂ ਹੋਇਆ।
ਜੀ ਜੀ। ਹਾਂ
ਮੈਂ ਦੇਖਣ ਵਾਲਿਆਂ ਨੂੰ ਵੀ ਕਹਿਣਾ ਚਾਹੂੰਗਾ ਵੀ ਜਿਹਨੇ ਵੀ ਆਪਣੇ ਤੋਂ ਲੈਣਾ ਹੈ ਗੁੜ, ਬਣਵਾਉਣਾ ਹੈ, ਉਹ ਪਹਿਲਾਂ ਨੋਟ ਕਰਾ ਦੇਣ ਸਾਨੂੰ, ਤੇ ਜ਼ਿਆਦਾਤਰ ਕੰਮ ਤੇ ਆਪਾਂ ਆਰਡਰ ਤੇ ਹੀ ਕਰਾਂਗੇ ਤੇ ਔਰ ਆਰਡਰ ਤੇ ਹੀ ਸੈੱਟ ਰਹਿੰਦਾ ਕੰਮ।
ਹਾਂ ਹਾਂ। ਹੂੰ
ਤੇ ਅਗਲਾ ਦਿਨ ਤਰੀਕ ਨੋਟ ਕਰਵਾ ਕੇ ਆਵੇ, ਆਪਾਂ ਟਾਈਮ ਦੇਵਾਂਗੇ, ਚਾਹੇ ਬਣਿਆ ਲੈ ਜਾਵੇ, ਚਾਹੇ ਬਣਵਾ ਕੇ ਕੋਲ ਬਹਿ ਕੇ ਲੈ ਜਾਵੇ, ਉਹ ਅਗਲੇ ਦੀ ਇੱਛਾ ਆ।
ਹੂੰ ਠੀਕ ਆ
ਹਾਂਜੀ, ਆਵੇ ਅਗਲਾ ਕੋਈ ਵੀ ਜਿਹੜਾ ਵੀ ਆ, ਉਹ ਨੋਟਿਸ ਦੇ ਕੇ ਔਰ ਟਾਈਮ ਲੈ ਕੇ ਆਵੇ।
ਜੀ, ਬਿਨਾਂ ਟਾਈਮ ਲਵੇ ਕੋਈ ਨਾ ਆਵੇ, ਹਨਾ?
ਹਾਂਜੀ ਜੀ ਜੀ, ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਡਿਲੀਵਰੀ ਵਾਲਾ ਕੰਮ ਹਜੇ ਆਪਾਂ ਸੈਟਿੰਗ ਕਰ ਲਾਂਗੇ ਫਿਰ, ਹਨਾ?
ਹਾਂਜੀ ਹਾਂਜੀ, ਕਰ ਲਵਾਂਗੇ ਕੋਈ,
ਤੇ ਗੋਪੀ, ਜੇ ਕਿਸੇ ਨੇ ਆਪਦੇ ਗੰਨੇ ਦਾ ਕੱਢਣਾ ਹੋਇਆ ਗੁੜ?
ਉਹ ਵੀ ਕੱਢ ਸਕਦਾ ਜੀ, ਪਰ ਹਾਲੇ ਫਿਲਹਾਲ ਹਾਲੇ ਆਪਣੇ ਕੋਲ ਆਪਣਾ ਟਾਈਮ ਨਹੀਂ ਹੈਗਾ ਹਜੇ ਜੀ।
ਜੀ।
ਹਜੇ ਕਹਿ ਲਓ ਵੀ ਆਪਣੇ ਤੋਂ ਫ੍ਰੀ ਨਹੀਂ ਹੋਣਾ, ਪਰ ਉਦਾਂ ਜਦੋਂ ਕਿਤੇ ਹੋਇਆ ਫ੍ਰੀ ਤੇ ਕੱਢਣ ਨੂੰ ਕੱਢ ਸਕਦਾ ਕੋਈ, ਆਪਣਾ ਗੰਨਾ ਲਿਆ ਕੇ ਕੋਈ ਕੱਢਣਾ ਚਾਹਵੇ ਤੇ ਕੱਢ ਲਵੇ, ਕੋਈ ਦਿੱਕਤ ਨਹੀਂ।
ਹੂੰ ਜੀ। ਇੱਕ ਵਾਰ ਐਡਰੈਸ ਦੱਸ ਦੀ ਵੀ ਆਪਣੀ ਲੋਕੇਸ਼ਨ ਕੀ ਹੈ ਯਾਰ, ਇਹ ਲੋਕੇਸ਼ਨ ਕਿੱਦਾਂ ਦੱਸੇਗਾ ਤੂੰ?
ਐਡਰੈਸ ਲੋਕੇਸ਼ਨ ਭਾਜੀ ਹੁਣ ਆਪਣੀ ਹੈਗੀ ਬੀੜ ਉਦੋਵਾਲ ਪੈ ਜਾਂਦਾ ਜੀ, ਪਿੰਡ ਉਦੋਵਾਲ, ਨੀਅਰ ਮਹਿਤਪੁਰ।
ਹਾਂ ਹਾਂ,
ਹਾਂਜੀ, ਬੀੜ ਉਦੋਵਾਲ ਨੀਅਰ ਮਹਿਤਪੁਰ, ਸਬ ਤਹਿਸੀਲ ਮਹਿਤਪੁਰ ਪੈਂਦੀ ਆਪਾਂ ਨੂੰ।
ਆ ਇਸ ਸਾਈਡ ਨੂੰ ਮਹਿਤਪੁਰ ਆ ਜੀ, ਉਹ ਜਿੱਧਰ ਨੂੰ ਕੈਮਰਾ ਇਸ ਵੇਲੇ ਇੱਧਰ ਮਹਿਤਪੁਰ ਆ, ਮਹਿਤਪੁਰ ਤੋਂ ਬਿਲਕੁਲ 3 ਕਿਲੋਮੀਟਰ ਤੇ ਆ।
ਮਹਿਤਪੁਰ ਤੋਂ ਆਪਾਂ 3 ਕਿਲੋਮੀਟਰ ਤੇ ਆ ਬਸ ਜੀ।
ਸੋ ਜੇ ਕਿਸੇ ਨੇ ਆਉਣਾ ਹੋਵੇ ਉਹ ਫੋਨ ਕਰਕੇ ਆ ਸਕਦਾ। ਕਲਰ ਯਾਰ ਦੇਖ ਲਓ ਤੁਸੀਂ ਗੁੜ ਦਾ, ਓਏ ਹੋਏ ਹੋਏ ਉਸਤਾਦ ਜੀ, ਕਲਰ ਕਿਆ ਬਾਤ ਹੈ ਯਾਰ, ਕਲਰ ਦੇਖ ਕੇ ਕਮਾਲ ਹੋਈ ਆ।
ਹਾਂਜੀ ਹਾਂਜੀ ਹਾਂਜੀ, ਇਹ ਜੀ ਕਲਰ ਦਾ ਪ੍ਰਤਾਪ ਸਾਰੇ ਆ ਜਿਹੜੇ ਸਾਡੇ ਸਰਦਾਰ ਸਾਹਿਬ ਹੁਣੀ ਮੋਹਰੇ ਖੜੇ ਬੈਠੇ ਆ, ਇਹਨਾਂ ਦਾ ਹੀ ਆ ਜੀ ਪ੍ਰਤਾਪ ਸਾਰਾ, ਬਲਦੇਵ ਅੰਕਲ।
ਜੀ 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 ਜੀ, ਬਲਦੇਵ ਅੰਕਲ ਹੈ, ਬੱਲੇ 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 ਹੈ।
ਹਾਂਜੀ ਹਾਂਜੀ, ਇਹ ਸਾਰਾ ਕਾਰੀਗਰ ਦੇ ਸਿਰ ਤੇ ਹੀ ਆ ਜੀ, ਆਪਾਂ ਬਿਲਕੁਲ ਕੋਰੇ ਆ ਜੀ ਇਸ ਵਾਰੀ ਹੱਲੇ, ਤੇ ਇਹ ਸਾਰਾ ਕੰਮ ਇਹਨਾਂ ਦਾ ਹੀ ਆ।
ਜੀ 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 ਜੀ।
ਇਹ ਆ ਦੇਖੋ ਹੁਣ ਤੁਸੀਂ,
ਸੋ ਤਕਰੀਬਨ ਤੁਸੀਂ ਦੇਖੋ ਵੀ ਕਲਰ ਵੀ ਅੱਛਾ ਆਇਆ ਹੈ। ਅੱਛਾ, ਕਿੰਨੀ ਕੁ ਪੱਤ ਆ ਰਹੀ ਆ ਹਜੇ ਆਪਾਂ ਨੂੰ?
ਹੱਲੇ ਐਵਰੇਜ ਦੇ ਹਿਸਾਬ ਨਾਲ ਭਾਜੀ ਘੱਟ ਆ ਰਹੀ ਆ ਪੱਤ ਵੈਸੇ ਉਦਾਂ, ਪਰ ਚਲੋ ਠੀਕ ਆ ਉਦਾਂ ਵੀ ਇੰਨੀ ਨਹੀਂ, ਪਰ ਜਿੱਦਾਂ ਮੌਸਮ ਦੇ ਹਿਸਾਬ ਨਾਲ ਹੱਲੇ ਗੰਨਾ ਉਹਨਾਂ ਪੱਕਿਆ ਨਹੀਂ ਹੈਗਾ, ਤਾਂ ਉਹਦੇ ਹਿਸਾਬ ਨਾਲ ਤਾਂ ਕਰਕੇ ਹੱਲੇ ਵੀ ਘੱਟ ਆ ਰਹੀ।
ਜੀ ਹਾਂ ਜੀ, ਗੰਢ ਲਿਆਓ ਬਈ।
ਹਾਂਜੀ,
ਅੱਛਾ ਜੀ, ਤੇ ਗੰਢ ਆਪਣੀ ਕਿਹੜੀ ਆ ਜੀ?
ਮੈਨੂੰ ਫੜ ਜੀ। ਗੰਢ ਲੱਕੜ ਦੀ ਆ ਭਾਜੀ, ਗੰਢ ਪਿਓਰ ਲੱਕੜ, ਨਾਲ ਹੀ ਵੇਲਣੇ ਦੇ ਨਾਲ ਹੀ ਮਿਲੀ ਸੀ।
ਅੱਛਾ ਜੀ, ਗੰਢ ਸੱਚ ਇਹ ਵੀ ਆਪਾਂ ਨੂੰ ਉਹਨਾਂ ਤੋਂ ਹੀ ਮਿਲੀ ਸੀ, ਹਨਾ? ਹਾਂ, ਇਹ ਵੀ ਉਹਨਾਂ ਨੇ ਆਪਾਂ ਨੂੰ ਦਿੱਤੀ ਸੀ ਨਾ ਬਾਈ ਉਹਨਾਂ ਨੇ।
ਹਾਂਜੀ ਹਾਂਜੀ ਜੀ ਜੀ ਜੀ, ਹਾਂਜੀ ਹਾਂਜੀ, ਇਹ ਵੀ ਨਾਲ ਹੀ ਮਿਲੀ।
ਠੀਕ ਆ, ਇਹ ਵੀ ਬਈ ਬਹੁਤ ਵਧੀਆ ਗੰਢ ਆ ਹੈ, ਬਹੁਤ ਸੋਹਣੀ ਹੈ ਨਾ।
ਹਾਂਜੀ, ਬਹੁਤ ਵਧੀਆ ਲੱਕੜ ਦੀ, ਕਾਲੀ ਟਾਹਲੀ ਦੀ ਬਣੀ ਹੋਈ ਹੈ ਇਹ।
ਅੱਛਾ, ਲਓ ਜੀ।
ਹਾਂਜੀ, ਕਾਫੀ ਭਾਰੀ ਹੈ ਇਹ। ਹਾਂਜੀ
ਅੱਛਾ, ਚੰਗਾ ਵੇਟ ਆ ਬਈ। ਸੋ ਲਓ ਜੀ, ਪੱਤ ਲੈਣ ਲੱਗੀ ਆ।
ਹੈਗੀ। ਰਾਹੁਲ, ਉਹ ਰਾਹੁਲ,
ਗੋਪੀ, ਕਿੰਨੇ ਕਿਲੋ ਦੀ ਪੱਤ ਆ ਜਾਂਦੀ ਇੱਕ?
ਇਹ ਹਾਲੇ ਤੇ 11 ਕੁ ਕਿਲੋ ਦੀ ਆਉਂਦੀ ਆ ਭਾਜੀ, 11 11.5 ਕਿਲੋ ਦੀ, 4 ਪੀਪਿਆਂ ਦੀ ਪੱਤ ਹੁੰਦੀ ਆ ਤੇ 11 11.5 ਕਿਲੋ ਦੀ ਪੱਤ ਆਉਂਦੀ ਆ।
ਹੂੰ ਹੂੰ ਹੂੰ
ਹਾਂਜੀ, ਤੇ ਇਹ ਦੱਸਦੇ ਆ ਅੰਕਲ ਹੁਣੀ ਜਿਹੜੇ ਹੁਣ ਬੰਦੇ ਤਜਰਬੇਕਾਰ ਆ ਵੀ ਇਹ ਹਾਲੇ ਇੰਨੀ ਕੀ ਹੋਣੀ ਆ, ਮੁੜ ਕੇ ਫਰਵਰੀ ਮਾਰਚ ਦੇ ਵਿੱਚ ਇਹ ਵੱਧ ਜਾਂਦੀ ਹੁੰਦੀ ਆ।
ਸਹੀ ਆ। ਹਾਂ, ਆਹੋ, ਉਦੋਂ ਨੂੰ ਗੁੜ ਦੀ ਅਸਲ ਰਿਕਵਰੀ ਤੇ ਉਦੋਂ ਹੀ ਆਉਂਦੀ।
ਹਾਂ ਹਾਂ,
ਹਾਲ ਗੁੜ ਫਿਰ ਇਹਦਾ ਹੀ ਬਣਾਵਾਂਗੇ 18 ਵਾਲਾ ਹੀ।
ਫਿਲਹਾਲ ਇਹਦਾ 18 ਦਾ, ਕਿਉਂਕਿ 18 ਆਪਣੇ ਕੋਲ ਮੂਢਾ ਗੰਨਾ ਹੈਗਾ ਜੀ, 3-4 ਕਨਾਲ ਥਾਂ ਹੈਗਾ ਆਪਣੇ ਕੋਲ, ਤੇ ਇਹਦਾ ਹੀ ਬਣਾਵਾਂਗੇ।
ਹੂੰ ਹੂੰ ਹੂੰ
ਔਰ ਗੁੜ ਬਹੁਤ ਸ਼ਾਨਦਾਰ ਬਣ ਰਿਹਾ ਭਾਜੀ, ਇੰਨਾ ਹੱਲੇ 85 ਦਾ ਨਹੀਂ ਬਣਿਆ ਸੀ ਵਧੀਆ, ਪਤਾ ਨਹੀਂ ਹੁਣ ਉਹ ਕੱਚਾ ਗੰਨਾ ਸੀ ਜਾਂ ਕਿੱਦਾਂ, ਪਰ 18 ਦਾ ਬਹੁਤ ਵਧੀਆ ਗੰਨਾ ਬਣਿਆ, ਆਹਾ ਸੌਰੀ ਗੁੜ ਬਹੁਤ ਵਧੀਆ ਬਣਿਆ ਜੀ।
ਓਏ ਹੋਏ। ਲਓ ਜੀ, ਪੱਤ ਆ ਗਈ ਆ, ਪੱਤ ਆ ਗਈ ਆ ਹੈਂ।
ਆ ਗਈ ਆ ਜੀ, ਆ ਗਈ ਆ, ਬਿਲਕੁਲ ਨੇੜੇ ਆ।
ਲਓ ਜੀ, ਆ ਲੱਗਿਆ ਪੱਤ ਚੱਕਣ ਹੁਣ ਆਪਾਂ।
ਤੇ ਗੁਰਪ੍ਰੀਤ ਲਾ ਵੀ ਫੇਰ ਜਰਾ ਹੱਥ।
ਇੱਕ ਮਿੰਟ, ਇੱਕ ਮਿੰਟ,
ਲਓ ਜੀ।
ਇੱਕ ਮਿੰਟ ਮੜ ਜਾ।
ਅੱਛਾ, ਹਜੇ ਹੋਰ ਸੇਕ ਲਾਉਣਾ ਜੀ?
ਉਹ ਯਾਰ ਇੱਧਰ ਖੜਕੀ ਮਾਰੀਏ।
ਅੱਛਾ, ਲਓ ਜੀ, ਆਹ ਦੇਖ ਲਓ ਜੀ, ਦੋ ਦੋ ਡੱਖੇ ਲਾ ਕੇ, ਚਾਰ ਚਾਰ ਡੱਖੇ ਲਾ ਕੇ ਨਾ ਇਦਾਂ ਸੇਕ ਲਵਾਉਣਾ ਪੈਂਦਾ ਆ, ਇਦਾਂ ਗੁੜ ਬਣਦਾ ਆ।
ਕਿੱਦਾਂ ਹੈ?
ਇੱਥੇ ਦੇਖ ਲਓ, ਜਿਹੜਾ ਝੋਕਾ ਆ ਸਾਰਾ ਕੰਟਰੋਲ ਹੀ ਅਸਲ 'ਚ ਉਹਦੇ ਹੱਥ 'ਚ ਆ। ਜੇ ਮੈਂ ਕਹਾਂ ਵੀ ਮੇਰੇ ਖਿਆਲ ਨਾਲ ਤਕਰੀਬਨ ਮਤਲਬ 90% ਕੰਮ ਮੇਰੇ ਖਿਆਲ ਨਾਲ ਝੋਕੇ ਦਾ ਆ। ਲਓ ਜੀ, ਆ ਗਈ ਪੱਤ।
ਓ ਵਾਹਿਗੁਰੂ ਜੀ।
ਲਓ ਜੀ, ਬਣੀ ਗੱਲ ਐ ਨਾਲ ਚਾੜ ਕੇ ਪੱਤ ਜਿਹਨੂੰ ਕਹਿੰਦੇ ਹੈ ਨਾ, ਕਿਉਂ ਜੀ?
ਚਾੜ ਕੇ, ਚਾੜ ਕੇ ਪਾਤੇ ਨੂੰ ਕਹਿੰਦੇ ਚਾੜ।
ਚਾੜ ਕੇ ਪੱਤ ਲਾਈ ਆ।
ਇਹਨੂੰ ਜੇ ਕੱਚੀ ਲਾਈਏ ਨਾ, ਹੁਣ 11 ਕਿੱਲੋ ਨੂੰ ਕੱਚੀ ਲਾਵਾਂ ਤਾਂ ਫਿਰ 13 ਕਿੱਲੋ ਹੋਣਾ ਇਸੇ ਪੱਤ ਦਾ।
ਅੱਛਾ ਜੀ, 2 ਕਿਲੋ ਦਾ ਫਰਕ ਪੈ ਜਾਊਗਾ ਹਨਾ।
2 ਕਿੱਲੋ 2 ਕਿੱਲੋ ਵਧਾ ਟਿੱਕੀਆਂ ਵੀ ਲੱਗ ਜਾਣਗੀਆਂ।
ਅੱਛਾ, ਤੇ ਜੇ ਅਸੀਂ ਕੱਚੀ ਲਾਈਏ?
ਹਾਂ, ਜੇ ਕੱਚੀ, ਇਹ ਨਹੀਂ ਵੀ ਟਿੱਕੀਆਂ ਨਾ ਲੱਗਣਗੀਆਂ, ਟਿੱਕੀਆਂ ਵੀ ਲੱਗ ਜਾਣਗੀਆਂ।
ਹਾਂ, ਅੱਛਾ, ਹਾਂ, ਇਹਨੂੰ ਕਹਿੰਦੇ ਚਾੜ ਕੇ ਪੱਤ ਲਾਉਣਾ ਹੈਂ। ਲਓ ਜੀ,
ਰੁਕੇ ਰੁਕੇ
ਲਓ ਜੀ,
ਗੋਪੀ, ਉਧਰੋਂ ਪਾਣੀ ਪਾਉਣਾ ਵਿੱਚ।
ਲਓ ਵੀ ਵੀਰੋ, ਆਹ ਲਾਸਟ ਪੱਤ ਸੀਗੀ।
ਪਾਈ ਪੰਜ ਚਾਰ
ਹੁਣ ਪਾਣੀ ਜਿਹੜਾ ਆ ਉਹ ਇਹਦੇ ਚ ਪਾ ਦਿੱਤਾ ਜਾਣਾ ਆ, ਕਿਉਂਕਿ
ਗੋਪੀ, ਥੋੜਾ ਪਾਉਣਾ ਪਾਣੀ, ਥੋੜਾ ਹੀ।
ਰੰਬਾ ਲੈ ਲਾ ਮਿੰਟ ਮਿੰਟ।
ਮੈਂ
ਲਓ ਬਈ,
ਇੱਧਰ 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 ਐਨ 2 ਮਿੰਟ ਪਾ ਹੋਰ ਪਾਣੀ ਥੋੜਾ ਜਿਹਾ
ਅੱਛਾ, ਪਾ ਦੇ ਗੋਪੀ।
ਹੋਰ ਪਾ, ਬਸ ਮਾਰ ਦੇ ਮਾਰ,
ਲਓ ਜੀ।
ਇਹਨੂੰ ਕਹਿੰਦੇ ਆ ਜੀ ਚਾਂਡ ਮਾਰਨਾ।
ਕੰਮ ਕੰਮ ਤੇਜ਼ ਹੋ।
ਹਾਂ ਹਾਂ ਜੀ, ਗੰਢ ਮਾਰਨਾ ਵੀ ਕਹਿੰਦੇ ਆ, ਗੁੱਡਣਾ, ਪੱਤ ਗੁੱਡਣਾ, ਗੋਡੀ ਕਰਨਾ, ਇਹਦੇ ਬਹੁਤ ਨਾਮ ਨੇ।
ਭਾਜੀ, ਇਦਾਂ ਹੀ ਕਹਿੰਦੇ ਹਨਾ, ਚਾਂਡ ਹੀ ਕਹਿੰਦੇ ਇਹਨੂੰ, ਗੰਡ ਮਾਰ।
ਗੁੱਡਣਾ ਗੁੱਡਣਾ ਕੱਢਣਾ ਤਾਂ ਵੱਖਰਾ ਵਾ, ਪਰ
ਅੱਛਾ,
ਹਾਂ, ਵਾਹ ਜੀ ਵਾਹ।
ਉਹਦਾ ਚਾਂਟ
ਕਹਿੰਦੇ ਜਿੰਨੀਆਂ ਖੱਤੇ 'ਚ ਗੋਡੀਆਂ ਮੰਗਦਾ, ਉਦੋਂ ਜ਼ਿਆਦੀਆਂ ਇੱਥੇ ਮੰਗਦਾ।
ਵਾਹ ਜੀ ਵਾਹ, ਕਹਿੰਦੇ ਵੀ ਆਹ ਉਦੋਂ ਜ਼ਿਆਦੀਆਂ
ਬਈ ਗੁਰਪ੍ਰੀਤ, ਕਲਰ ਯਾਰ ਹੈਂ, ਮੈਂ ਕਿਹਾ ਵੀ ਕਲਰ ਮਹਿਰੂਨ ਹੀ ਹੋ ਗਿਆ ਯਾਰ।
ਉਹ। ਵਾਹ ਜੀ ਵਾਹ, ਤੁਹਾਡੇ ਸਾਹਮਣੇ ਹੀ ਆਈ ਜੋ ਕੁਛ ਹੈ।
ਲਓ ਜੀ, ਜੋ ਵੀ ਬਣਿਆ ਤੁਹਾਡੇ ਸਾਹਮਣੇ ਆ, ਪੂਰੀ ਤਰ੍ਹਾਂ ਮਤਲਬ ਪ੍ਰੋਸੈਸ, ਇਹਦੇ ਵਿੱਚ ਕੁਛ ਨਹੀਂ, ਕੋਈ ਖੰਡ ਨਹੀਂ, ਕੋਈ ਕੈਮੀਕਲ ਨਹੀਂ ਵਰਤਿਆ, ਕੋਈ ਕੁਛ ਨਹੀਂ ਵਰਤਿਆ।
ਪਾ ਨਹੀਂ ਨਹੀਂ, ਇਹ ਕੱਢਣਾ ਇਹ ਚ ਕਿੱਲੋ ਕਰੋ।
ਦੇਖੋ ਕਿੰਨਾ ਸੋਹਣਾ ਰੰਗ ਆਇਆ। ਅੰਕਲ, ਇਹਦੀ ਵੀ ਕੋਈ ਹਿਸਾਬ ਕਿਤਾਬ ਹੁੰਦਾ?
ਨਹੀਂ ਨਹੀਂ, ਕੱਢ ਹੀ ਲੈਣਾ।
ਇਹ ਇਦਾਂ ਵੀ ਹੁਣ ਇਹ ਹੌਲੀ ਹੌਲੀ ਮਾਰਦਾ ਜੰਮ ਜਾਣਾ ਵਾ,
ਹਾਂ
ਜਾ
ਪੱਤ ਚਾੜ ਕੇ ਨਿਕਲੀ ਵਾ। ਆ ਦੇਖੀ ਮੇਰੇ ਇਦਾਂ ਕਰਦੇ ਕਰਦੇ ਜੰਮ ਜਾਣਾ।
ਹਾਂ,
ਗੋਪੀ, ਰੁਕ ਰੁਕ, ਕਰ ਦੇ।
ਅੱਛਾ
ਭਾਜੀ ਰੁਕ ਜਾ। ਜਿੱਥੇ ਫਿਰ ਸੀਰਾ ਰਹਿ ਗਿਆ ਉੱਥੇ ਕਾਲਾ
ਅੱਛਾ ਜੀ,
ਇਹ ਰਲਾਉਣਾ ਪੈਣਾ।
ਉਹ ਬੱਲੇ,
ਇੱਕ ਹਜੇ ਇੱਧਰ ਰੰਬਾ ਮਾਰਦਾ ਵਿਚਾਲੇ ਨਾ, ਆ ਇੱਦਾਂ ਜੂਸ ਜੇ ਛੱਡ ਦਿੰਦਾ ਲਕੀਰ ਜਿਹੀ ਨਾਲ ਜੂਸ ਉਹ ਜਿੱਥੇ ਲਕੀਰ ਜੇ ਰਹਿ ਗਈ ਉੱਥੇ ਸੀਰਾ ਰਹਿ ਜਾਣਾ ਵਾ।
ਹਾਂ, ਅੱਛਾ ਜੀ, ਬੱਲੇ ਵੀ ਬੱਲੇ ਜੀ।
ਸੀਰਾ ਮੁੜ ਕੇ ਰਲ ਜਾਣੀ। ਇਹ ਇੱਦਾਂ ਹੈ ਨਾ, ਇੱਦਾਂ ਵੱਜੇ ਫੇਰ ਤੇ ਛੇਤੀ ਰਲ ਜਾਣਾ।
ਲਓ ਜੀ, ਤੋ ਆ ਪੱਤ ਗੁੜ ਦਿੱਤੀ ਆ, ਰਲ ਗਿਆ ਚੰਗੀ ਤਰ੍ਹਾਂ, ਤੇ ਇਹ ਲੱਗਾ ਹੁਣ ਜੰਮਣ, ਤੁਹਾਡੇ ਦੇਖਦਿਆਂ ਦੇਖਦਿਆਂ ਹੀ ਜੰਮ ਜਾਣਾ।
ਤੇ ਨਹੀਂ ਪਕਾਉਣਾ ਆ। ਹਾਂ, ਹੁਣ ਲਾਲ ਵਾ, ਮੁੜ ਕੇ ਜਰਾ ਕੁ ਨੂੰ ਚਿੱਟਾ ਹੋ ਜਾਣਾ।
ਹਾਂ, ਲਾਲ ਤੋਂ ਰੰਗ ਬਦਲ ਜਾਊ ਹੈ।
ਮੈਂ ਕਹਿੰਦਾ ਤੇਰੇ ਸਾਹਮਣੇ
ਬੱਲੇ,
ਤੇ ਜਿਹੜਾ ਸੀਰਾ ਰੋੜੀ ਗਿਆ ਉਹਦਾ ਰੰਗ ਬਦਲੀ ਜਾਣਾ।
ਲੈ ਮੈਂ ਪਹਿਲਾਂ ਕਿਹਾ ਸੀ ਵੀ ਮੁੰਡੇ ਹੈਲਪ ਕਰਦੇ ਆ ਤੇ ਮੁੰਡੇ ਲੱਗੇ ਆ ਵੀ ਕੰਮ ਗੁਰਪ੍ਰੀਤ।
ਬਿਲਕੁਲ ਬਿਲਕੁਲ, ਮੈਂ ਤੈਨੂੰ ਦੱਸਿਆ ਵੀ ਮੁੰਡਿਆਂ ਦਾ ਬਹੁਤ ਪ੍ਰਤਾਪ ਆ ਮੁੰਡਿਆਂ ਦਾ।
ਹੈਂ, ਹਜੇ ਉਹ ਦੋ ਤਿੰਨ ਜਾਣੇ ਉਹ ਕਬੱਡੀ ਵਾਲਾ ਵੀਰ ਹੋਰ ਭੱਜ ਗਏ ਨੇ। ਹੈਂ, ਇਹ ਗੁਰਪ੍ਰੀਤ ਵੀਰ ਵੀ ਆ, ਇੱਕ ਸਾਡਾ ਆ ਵੀ ਵੀਰ ਆ, ਇਹ ਵੀ ਵਿਦੇਸ਼ ਤੋਂ ਹੀ ਆ ਕੇ ਇੱਥੇ ਨਾਲ ਲੱਗਾ ਹੋਇਆ ਭਰਾ ਹੈ, ਨਾਲ ਹੀ ਇਹ ਕੰਮ ਕਰਾ ਰਿਹਾ। ਤੁਹਾਡਾ ਸ਼ੁਭ ਨਾਮ ਕੀ ਆ?
ਮਨਪ੍ਰੀਤ।
ਅੱਛਾ, ਤੁਸੀਂ ਮਨਪ੍ਰੀਤ ਹੋ, ਠੀਕ ਆ ਠੀਕ ਆ। ਇਹ ਵੀਰ ਵੀ ਵਿਦੇਸ਼ ਤੋਂ ਆਇਆ ਆ।
ਨਾਲੇ ਵੀ ਦੱਸਦੇ ਵੀ ਅਸੀਂ ਟਵਿੰਸ ਹੀ ਆ।
ਅੱਛਾ, ਤੁਸੀਂ ਦੋਵੇਂ ਟਵਿਨ ਆ?
ਟਵਿੰਸ।
ਠੀਕ ਆ ਠੀਕ ਆ, ਬੱਲੇ। ਲਓ ਜੀ, ਦੋਨੇ ਮੁੰਡੇ ਵਿਦੇਸ਼ ਤੋਂ ਭਰਾ ਆਏ ਆ ਤੇ ਨਾਲ ਇੱਥੇ ਲੱਗੇ ਹੋਏ ਆ ਕੰਮ ਕਰਨ। ਆਉਣ ਦਿਓ ਜੀ। ਹਾਂਜੀ, ਆ ਲਓ ਜੀ, ਤੁਹਾਡੇ ਦੇਖਦਿਆਂ ਦੇਖਦਿਆਂ ਪੱਤ ਜੰਮ ਗਈ ਆ।
ਹਾਂਜੀ ਹਾਂਜੀ।
ਬਿਲਕੁਲ ਗਰਮ ਗੁੜ। ਕੋਈ ਆਉਣ ਦਾ ਖਾਣ ਦਾ ਚਾਹਵਾਨ ਆ, ਆਉਣਾ ਪੈਣਾ ਆ, ਠੀਕ ਆ ਜੀ।
ਨਹੀਂ ਹਜੇ।
ਤੇ ਜੇ ਕੋਈ ਕਹਿੰਦਾ ਆ ਵੀ ਅਸੀਂ ਹੁਣ ਘਰੇ ਮੰਗਾਉਣਾ, ਉਹਦੇ ਵਾਲਾ ਹਜੇ ਸਿਸਟਮ ਸਾਡੇ ਕੋਲ ਵਾਲਾ ਤਾਂ ਹੈ ਨਹੀਂ, ਪਰ ਚਲੋ ਖੈਰ। ਟਿੱਕੀਆਂ ਲਾਉਣਾ ਬੜੀ ਕਾਰੀਗਰੀ ਦਾ ਅੰਕਲ ਕੰਮ ਆ, ਹਨਾ।
ਹਾਂਜੀ, ਲਓ ਜੀ ਹੁਣ।
ਲਓ ਜੀ, ਆਹ ਦੇਖੋ ਜੀ, ਅੱਧਾ ਕੁ ਮਿੰਟ ਅਸੀਂ ਦਿੱਤਾ ਸੀ ਟਾਈਮ ਇਹਨੂੰ, ਤਾਂ ਅੱਧੇ ਪੌਣੇ ਮਿੰਟ 'ਚ ਹੀ ਇਹ ਸੈਟਲ ਹੋ ਗਿਆ। ਇਹਨੇ ਜੰਮਣਾ ਬਸ ਇਦਾਂ ਸ਼ੁਰੂ ਕਰ ਦੇਣਾ ਤੇ ਆਹ ਪੇਸੀਆਂ ਜਿਹੜੀਆਂ ਲੱਗ ਲੱਗ ਕੇ ਤੁਹਾਡੇ ਸਾਹਮਣੇ ਐਨ ਸਖਤ ਹੋ ਜਾਣੀਆਂ ਆ। ਹੁਣ ਤੁਸੀਂ ਟੈਕਸਚਰ ਇਸ ਪੱਤ ਦਾ ਹੀ ਦੇਖ ਲਓ, ਤੇ ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾ ਚੁੱਕੇ, ਤੇ ਆਹ ਪੇਸੀਆਂ ਹੁਣ ਲੱਗਦੀਆਂ ਤੁਹਾਨੂੰ ਦਿਖਾਈ ਜਾਂਦੇ ਆ। ਗੁਰਪ੍ਰੀਤ, ਪੇਸੀਆਂ ਲਾਉਣ ਦਾ ਵੀ ਐਕਸਪੀਰੀਅੰਸ ਪਹਿਲੀ ਵਾਰੀ ਆ?
ਹਾਂਜੀ, ਪਹਿਲੀ ਵਾਰੀ ਆ ਅੱਜ। ਹੁਣ ਟਿਕ ਗਿਆ ਥੋੜਾ ਜਿਹਾ ਹੱਥ।
ਹਾਂ,
ਤੇ ਪਹਿਲਾਂ ਤਾਂ ਨਹੀਂ ਸੀ ਟਿਕਦਾ ਉਦਾਂ।
ਅੱਛਾ,
ਹੁਣ ਜਿੱਦਾਂ ਜਿੱਦਾਂ ਕੰਮ ਕਰੀ ਜਾਂਦੇ ਆ, ਵੱਲ ਆਈ ਜਾਂਦਾ ਫਿਰ ਚਲੋ।
ਇਹ ਵੀ ਸਹੀ ਆ। ਹਾਂਜੀ ਗੋਪੀ।
ਹਾਂਜੀ।
ਲਓ ਜੀ, ਆ ਤੁਸੀਂ ਪੇਸੀਆਂ ਵੀ ਵੇਖੀ ਜਾਵੋ ਨਾਲ ਦੀ ਨਾਲ, ਤੇ ਪੇਸੀਆਂ ਦੇਖੋ ਕਿੰਨੀਆਂ ਸੋਹਣੀਆਂ ਲੱਗੀਆਂ ਹੋਈਆਂ ਆ। ਹੈਂ, ਗੋਪੀ ਦਾ ਵੀ ਹੱਥ ਹੁਣ ਲਗਭਗ ਟਿਕਦਾ ਜਾਂਦਾ ਆ। ਤੇ ਗੁਰਪ੍ਰੀਤ, ਆਪਾਂ ਰੇਟ ਨਹੀਂ ਦੱਸਿਆ ਯਾਰ, ਸੱਚ ਰੇਟ ਲੋਕ ਪੁੱਛਣਗੇ ਆਪਾਂ ਨੂੰ।
ਰੇਟ ਕੋਈ ਨਹੀਂ, ਜਿਹੜਾ ਆਊਗਾ ਭੈਣ ਭਰਾ ਕੋਈ ਗੱਲ ਨਹੀਂ, ਕਰ ਲਵਾਂਗੇ। ਰੇਟ ਹੱਲੇ ਕੋਈ ਨਹੀਂ ਰੱਖਿਆ ਯਾਰ।
ਅੱਛਾ, ਹਜੇ ਡਿਸਾਈਡ ਹੀ ਨਹੀਂ ਕਰਿਆ?
ਹੱਲੇ ਕੋਈ ਡਿਸਾਈਡ ਨਹੀਂ ਕੀਤਾ ਹਜੇ, ਕੋਈ ਗੱਲ ਨਹੀਂ।
ਹਾਂ, ਕੱਲ ਦਾ ਆਪਾਂ ਰੇਟ ਨਹੀਂ ਡਿਸਾਈਡ ਕਰਿਆ, ਆਪਾਂ ਕੱਲ ਹੀ ਬਣਾਉਣਾ ਸ਼ੁਰੂ ਕਰਿਆ ਆ।
ਅਗਲਾ ਆਵੇ।
ਤੇ ਤਾਂ ਅਸੀਂ ਬੰਦਾ ਦੇ ਇੱਕ ਗੁੜ ਦੇ ਦੇ ਸਾਨੂੰ, ਗਵਾਂਢੀ ਆ ਕਿ ਦੂਰੋਂ ਆ।
ਜਿਹੜਾ ਜਿੰਨਾ ਮਿੱਠਾ। ਠੀਕ ਆ, ਇਹ ਵੀ ਸਹੀ ਆ ਵੀ ਹਜੇ ਬੰਦਾ ਦੇ ਕੇ ਗੁੜ ਦੇ ਦਿੰਦੇ ਹੋ।
ਇਹ ਬੇਰ ਕੋਈ ਟੱਕਰਨ ਵਾਲਾ ਕਿ ਕਿਤੇ ਛੇ ਮਹੀਨੇ ਟੱਕਰਨਾ।
ਹੈ, ਇਹ ਵੀ ਸਹੀ ਆ, ਚਲੋ ਕੋਈ ਗੱਲ ਨਹੀਂ। ਲੋ ਜੀ, ਵਾਰੀ ਆ ਗਈ ਆ ਟੇਸਟ ਕਰਨ ਦੀ, ਤੇ ਅਸੀਂ ਹੁਣ ਟੇਸਟ ਕਰਕੇ ਸਾਰਿਆਂ ਤੋਂ ਪੁੱਛ ਲਾਂਗੇ, ਜਿਹੜੇ ਵੀ ਵੀਰ ਇੱਥੇ ਹੈਗੇ ਆ ਉਹ ਸਾਰੇ ਜਾਣੇ ਆਪਾਂ ਨੂੰ ਦੱਸ ਦੇਣ ਵੀ ਇਹ ਗੁੜ ਕਿੱਦਾਂ ਦਾ ਬਣਿਆ ਤੇ ਕਿੱਦਾਂ ਦਾ ਨਹੀਂ। ਠੀਕ ਆ, ਸੋ ਲਓ ਸਰ, ਤੁਸੀਂ ਦੇਖੋ ਜੀ ਪਹਿਲਾਂ ਵੀਰੋ, ਕਰੋ ਜੀ, ਕਰੋ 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 ਪਹਿਲਾਂ। ਲਓ ਜੀ, ਤੁਸੀਂ ਵੀ ਦੇਖੋ ਮਾੜਾ ਜਿਹਾ। ਭਾਜੀ ਤੁਸੀਂ ਵੀ ਆਓ ਜੀ ਇੱਧਰ, ਮਨਪ੍ਰੀਤ ਜੀ ਆਓ।
ਆਪਾਂ ਤਾਂ ਭਾਈ ਸਵੇਰ ਦੇ ਟੇਸਟ ਕਰੀ ਜਾਂਦੇ ਆ।
ਨਹੀਂ ਆਪਾਂ ਤੁਸੀਂ ਪਰ ਸਾਨੂੰ ਵੀਡੀਓ 'ਚ ਨਹੀਂ ਨਾ ਦੱਸਿਆ ਨਾ ਹਜੇ। ਸੋ ਬਈ ਆ ਗੁੜ ਇਹ ਮਤਲਬ ਆਖਰੀ ਪੱਤ ਸੀ।
ਇਹ ਅੱਜ ਆਪਦੀ ਆਪਣੀ ਆਖਰੀ ਪੱਤ ਹੈ, ਚੌਥੀ ਪੱਤ ਹੈ।
ਸੋ ਆਖਰੀ ਪੱਤ ਵੈਸੇ ਵੀ ਟੇਸਟੀ ਜ਼ਿਆਦਾ ਹੁੰਦੀ ਆ, ਸੋ ਇਹ ਕਾਫੀ ਟੇਸਟੀ ਹੁੰਦੀ ਆ ਆਖਰੀ ਪੱਤ ਤੋਂ ਕਾਫੀ। ਆ ਲਓ, ਫਤਿਹ ਮੰਗੀ ਜਾਂਦਾ ਸਾਡੇ ਤੋਂ ਗੁੜ। ਸੋ ਬਈ ਹਾਂਜੀ ਬਾਈ ਜੀ, ਤੁਸੀਂ ਟੇਸਟ ਕਰਿਆ, ਕਿੱਦਾਂ ਦਾ ਜੀ?
ਬਹੁਤ ਵਧੀਆ ਜੀ, ਐਨ ਵਧੀਆ।
ਚੰਗਾ ਲੱਗਾ ਜੀ? ਤੁਸੀਂ ਦੱਸੋ ਸਰ, ਕਿੱਦਾਂ ਦਾ ਲੱਗਾ ਜੀ? ਬਣੀ ਗੱਲ ਚੰਗੀ ਆ। ਸੋ ਗਰਮ ਗਰਮ ਗੁੜ ਆ, ਜੇ ਕਿਸੇ ਨੇ ਖਾਣਾ, ਐਡਰੈਸ ਅਸੀਂ ਪਹਿਲਾਂ ਲਿਖ ਕੇ ਵੀ ਦੇ ਦਿੱਤਾ ਸੀ, ਗੁਰਪ੍ਰੀਤ ਨੇ ਬੋਲ ਵੀ ਦਿੱਤਾ, ਬੀੜ ਊਧੋਵਾਲ ਨੇੜੇ ਮਹਿਤਪੁਰ ਦੇ। ਸੋ ਬਾਈ ਆਉਣਾ ਜਿਹਨੇ ਵੀ ਹੋਵੇ ਉਹ ਸਮਾਂ ਲੈ ਬਿਨਾਂ ਨਾ ਆਵੇ, ਟਾਈਮ ਲੈ ਕੇ ਹੀ ਆਇਓ ਤੇ ਫੋਨ ਕਰ ਲਿਓ। ਬਿਨਾਂ ਫੋਨ ਕੀਤੇ ਕੋਈ ਵੀ ਭੈਣ ਭਰਾ ਆਉਣ ਦੀ ਖੇਚਲ ਨਾ ਕਰੇ। ਆਨਲਾਈਨ ਦੀ ਜਿਹੜੀ ਗੱਲ ਆ ਭੇਜਣ ਦੀ, ਉਹ ਇਹਨਾਂ ਨੇ ਕਨਫਰਮ ਕਰ ਦਿੱਤੀ ਆ ਕਿ ਉਹ ਆਪਾਂ ਤੁਹਾਨੂੰ ਉਹਦਾ ਵੀ ਕੋਈ ਸਿਲਸਿਲਾ ਬਣਾ ਲਾਂਗੇ। ਥੋੜ੍ਹਾ ਜਿਹਾ ਸਾਨੂੰ ਸਮਾਂ ਚਾਹੀਦਾ, ਵੇਲਣਾ ਕੱਲ੍ਹ ਹੀ ਸ਼ੁਰੂ ਹੋਇਆ ਆ ਪ੍ਰੋਪਰਲੀ, ਪਹਿਲਾਂ ਟੈਸਟ ਵਗੈਰਾ ਕਰਕੇ ਵੇਖ ਲਿਆ ਸੀਗੇ ਵੀ ਗੁੜ ਸਹੀ ਬਣਦਾ ਕਿ ਨਹੀਂ ਬਣਦਾ। ਸੋ ਬਹੁਤ ਸ਼ੁਕਰੀਆ ਜੀ। ਮੈਂ ਤਾਂ ਦੱਸਿਆ ਨਹੀਂ ਖਾ ਕੇ ਕਿੱਦਾਂ ਰਿਹਾ
ਤੂੰ ਵੀ ਖਾ ਲਾ।
ਗੁੜ ਪਾਸ ਆ ਤੁਹਾਡਾ ਬਈ। ਗਰਮ ਗੁੜ ਵੈਸੇ ਵੀ ਟੇਸਟੀ ਬਹੁਤ ਹੁੰਦਾ, ਆਉਣਾ ਪੈਣਾ ਗਰਮ ਗੁੜ ਖਾਣ ਦੇ ਲਈ। ਸੋ ਜੀ ਆਇਆਂ ਨੂੰ। ਗੁਰਪ੍ਰੀਤ, ਸਭ ਤੋਂ ਪਹਿਲਾਂ ਬਈ ਗੱਲ ਇਹ ਆ ਵੀ ਮੁਬਾਰਕਾਂ, ਠੀਕ ਹੈ ਜੀ, ਕੰਮ ਸ਼ੁਰੂ ਕੀਤਾ ਬਾਈ।
ਹਾਂਜੀ ਹਾਂਜੀ, ਧੰਨਵਾਦ, ਧੰਨਵਾਦ ਜੀ ਬਾਈ, ਧੰਨਵਾਦ ਜੀ।
ਸੋ ਦੂਜੀ ਗੱਲ, ਤੁਸੀਂ ਵਧੀਆ ਗੁੜ ਬਣਾ ਰਹੇ ਆ, ਇਹਦੇ ਲਈ ਵੀ ਤੁਹਾਨੂੰ ਮੁਬਾਰਕਾਂ।
ਜੀ।
ਤੇ ਬਾਕੀ ਦੋਸਤੋ, ਜਿਹੜੇ ਵੀ ਭਰਾ ਭੈਣਾਂ ਜਿਹੜੇ ਇੱਥੇ ਰਹਿ ਕੇ ਕੰਮ ਕਰ ਰਹੇ ਯਾਰ, ਉਹਨਾਂ ਦਾ ਸਹਿਯੋਗ ਜ਼ਰੂਰ ਕਰੋ। ਸੋ ਤੁਹਾਡਾ ਧੰਨਵਾਦ। ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ, ਜੁੜੇ ਰਹੋ PR Punjab ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਭਾਜੀ, ਸਤਿ ਸ਼੍ਰੀ ਅਕਾਲ।